ਕੋਟ ਸੈੱਟ ਆ, ਕੋਟ ਸੈੱਟ ਆ ਬਾਈ, ਕਿੰਨੇ ਦਾ?
ਲੇਡੀਜ਼ ਦਾ ਕੋਟ ਸੈੱਟ ਸਾਢੇ ਤਿੰਨ ਸੌ ਰੁਪਏ ਦਾ।
ਸਾਢੇ ਤਿੰਨ ਸੌ ਰੁਪਏ ਦਾ ਦੇਖ ਸਕਦੇ ਹੋ ਬਾਈ, ਬੜਾ ਵਧੀਆ ਲੱਗਿਆ।
ਦੋ ਸੌ ਰੁਪਏ ਵੀਰੇ।
ਦੋ ਸੌ ਰੁਪਏ ਦੀ ਜਿਹੜੀ ਮਰਜ਼ੀ ਜੁੱਤੀ ਲੈ ਲਓ ਬਾਈ ਪਸੰਦ ਕਰਕੇ।
ਚਾਰ ਸੌ ਵਾਲੀ ਦੋ ਸੌ ਲਾਤੀ ਆ।
ਚਾਰ ਸੌ ਵਾਲੀ ਦੋ ਸੌ ਦੀ, ਕਿਆ ਬਾਤ ਆ ਜੀ।
ਹਾਂਜੀ ਹਾਂਜੀ।
ਚਾਰ ਸੌ ਵਾਲੀ ਜੁੱਤੀ ਇੱਥੇ ਤੁਹਾਨੂੰ ਮਿਲ ਜੂਗੀ ਦੋ ਸੌ ਰੁਪਏ ਦੀ। ਇਹੀ ਜੁੱਤੀ ਤੁਹਾਨੂੰ ਚਾਰ ਸੌ ਮਿਲਣੀ ਸੀ, ਪਰ ਹੁਣ ਇਹਨਾਂ ਨੇ ਘੱਟ ਰੇਟ ਕਰਤਾ ਗਰਮੀ ਕਰਕੇ, ਦੋ ਸੌ ਰੁਪਏ। ਬਾਈ ਅੱਗੇ ਆਓ, ਆਹ ਦੇਖੋ ਕਿੰਨਾ ਸੋਹਣਾ ਪੀਸ ਪਿਆ ਬਾਈ, ਕਿੰਨੇ ਦਾ ਦੇ ਰਹੇ ਹੋ? ਦੋ ਸੌ ਰੁਪਏ ਦਾ। ਆਹ ਦੇਖੋ ਪੂਰਾ ਸੈੱਟ ਹੈ ਇਹ, ਕਿਆ ਬਾਤ ਆ ਬਾਈ, ਨਿੱਕਰ ਨਾਲ ਸ਼ਰਟ ਦੋਏ ਚੀਜ਼ਾਂ ਪੂਰਾ ਸੈੱਟ ਮਿਲੂ ਤੁਹਾਨੂੰ ਇੱਥੇ ਦੋ ਸੌ ਰੁਪਏ ਦਾ। ਚਾਰ ਸੌ ਰੁਪਏ ਦਾ ਪੂਰਾ ਸੈੱਟ ਮਿਲ ਜੂਗਾ ਉੱਪਰ ਨੀਚੇ ਦਾ, ਨਾਲ ਦੁਪੱਟਾ ਵੀ ਹੋਊਗਾ। ਅੱਛਾ ਓਕੇ, ਦੁਪੱਟਾ ਨਹੀਂ ਹੋਊਗਾ, ਠੀਕ ਹੈ। ਇੱਕ ਜੋੜਾ ਦੋ ਸੌ ਦਾ, ਜੇ ਦੋ ਲਓਗੇ ਤਾਂ ਬਾਬਾ ਜੀ ਤੁਹਾਨੂੰ ਦੇਣਗੇ ਇੱਕ ਡੇਢ ਸੌ ਦਾ ਲਾ ਕੇ, ਮਤਲਬ ਕਿ ਤਿੰਨ ਸੌ ਦੇ ਦੋ ਦੇ ਦੇਣਗੇ। ਉਹ ਕਿੰਨੇ ਕਿੰਨੇ ਦੇ ਨੇ?
ਸੌ ਸੌ ਰੁਪਏ, ਸੌ ਸੌ ਰੁਪਏ, ਸੌ ਸੌ ਰੁਪਏ।
ਵਾਹ ਦੇਖੋ ਬਾਈ, ਸੌ ਸੌ ਰੁਪਏ ਦੇ ਕਿੰਨੇ ਸੋਹਣੇ ਪੀਸ ਲੱਗੇ ਹੋਏ ਨੇ। ਆਹ ਦੇਖੋ, ਆਹ ਦੇਖੋ ਅੱਗੇ ਸ਼ੇਰਵਾਨੀ ਵਾਸਤੇ ਹਨਾ।
ਹਾਂ ਹਾਂ, ਕਿੰਨਾ ਦੇਖੀ ਦੇਖੋ।
ਇਹ ਕਿੰਨੇ ਦੀ ਆ?
ਸੌ ਰੁਪਏ, ਸੌ ਰੁਪਏ,
ਇਹ ਵੀ ਸੌ ਰੁਪਏ। ਕਿਆ ਬਾਤ ਆ ਬਾਈ, ਪਟਿਆਲੇ 'ਚ ਇੰਨਾ ਸਸਤਾ ਸਮਾਨ ਮੈਂ ਸੋਚਿਆ ਨਹੀਂ ਸੀ ਇੰਨਾ ਸਸਤਾ ਸਮਾਨ ਵੀ ਇੱਥੇ ਮਿਲਦਾ ਹੋਊਗਾ। ਹੈਲੋ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਦੋਸਤੋ ਅੱਜ ਆਪਾਂ ਪਹੁੰਚੇ ਹਾਂ ਵੀ ਸ਼ਹਿਰ ਪਟਿਆਲੇ। ਸੋ ਹੁਣ ਤੱਕ ਤੁਸੀਂ ਮੇਰੀਆਂ ਬਹੁਤ ਜ਼ਿਆਦਾ ਵੀਡੀਓ ਦੇਖੀਆਂ ਹੋਣਗੀਆਂ ਦਿੱਲੀ ਦੀਆਂ, ਜਿੱਥੇ ਕਿ ਮੈਂ ਸਾਰੀਆਂ ਮਾਰਕੀਟਾਂ ਕਵਰ ਕਰਦਾ ਸੀ। ਹੁਣ ਮੈਂ ਅੱਜ ਪਹੁੰਚਿਆ ਪਹਿਲੀ ਵਾਰ ਸ਼ਹਿਰ ਪਟਿਆਲੇ। ਇਹ ਆ ਬਾਈ ਮੇਰੇ ਪਿੱਛੇ ਦੇਖ ਸਕਦੇ ਹੋ, ਇਹਨੂੰ ਕਹਿੰਦੇ ਨੇ ਕਿਲਾ ਮਾਰਕੀਟ ਔਰ ਅਦਾਲਤ ਮਾਰਕੀਟ। ਇੱਥੇ ਕਿੰਨੇ ਕੁ ਸਸਤੇ ਸੂਟ ਮਿਲਦੇ ਨੇ, ਕਿੰਨੇ ਕੁ ਮੁੰਡਿਆਂ ਵਾਲੇ ਕੱਪੜੇ ਸਸਤੇ ਮਿਲਦੇ ਨੇ, ਜੋ ਵੀ ਆਈਟਮਾਂ ਨੇ A to Z ਆਪਾਂ ਇੱਥੇ ਸਾਰੇ ਐਕਸਪਲੋਰ ਕਰਾਂਗੇ, ਤੁਹਾਨੂੰ ਦਿਖਾਵਾਂਗੇ ਅੱਜ ਦੀ ਵੀਡੀਓ ਦੇ ਵਿੱਚ। ਸੋ ਅੱਜ ਸੰਡੇ ਆ, ਇਹ ਸੰਡੇ ਵਾਲੇ ਦਿਨ ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮ ਤੱਕ ਇਹ ਸਾਰੀ ਮਾਰਕੀਟ ਲੱਗਦੀ ਆ। ਸੋ ਬਣੇ ਰਹੋ ਵੀਡੀਓ ਦੇ ਵਿੱਚ। ਚੱਲਦੇ ਹਾਂ ਹੁਣ ਆਪਾਂ ਤੁਹਾਨੂੰ ਦਿਖਾਉਣਾ ਇੱਥੇ ਕਿੰਨੇ ਕੁ ਸਸਤੇ ਸੂਟ ਮਿਲਦੇ ਨੇ, ਕਿੰਨਾ ਕੁ ਸਸਤਾ ਬਾਕੀ ਸਾਰਾ ਸਮਾਨ ਮਿਲਦਾ। ਸੋ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰ ਦਿਓ, ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਸੋ ਮਿਲਦੇ ਹਾਂ ਵੀਡੀਓ ਵਿੱਚ, ਵੀਡੀਓ ਸ਼ੁਰੂ ਕਰਦੇ ਹਾਂ। ਬਾਈ ਜਿਹੜਾ ਆਹ ਰੋਡ ਆ, ਇਹ ਹੈਗਾ ਭੈਰਾ ਰੋਡ ਔਰ ਇਹ ਹੈਗਾ ਕਰਮਪੁਰਾ ਬਾਜ਼ਾਰ। ਇੱਥੋਂ ਸਿੱਧਾ ਤੁਸੀਂ ਐਂ ਜਾਓਗੇ, ਇਹ ਅਦਾਲਤ ਬਾਜ਼ਾਰ ਆ ਔਰ ਇਹ ਸਾਈਡ ਤੇ ਹੈਗੀ ਆ ਲੱਕੜ ਮੰਡੀ। ਲੱਕੜ ਮੰਡੀ ਨੂੰ ਜਾਂਦੀ ਆ ਟੀ ਪੁਆਇੰਟ ਤੋਂ ਅੱਗੇ। ਇੱਧਰੋਂ ਆਉਂਗੇ ਖੱਬੇ ਹੱਥ ਜਿਹੜਾ ਭੈਰਾ ਰੋਡ ਆ, ਇੱਧਰੋਂ ਆਉਂਗੇ ਤਾਂ ਤੁਹਾਨੂੰ ਇਹ ਪਊਗੀ ਸੱਜੇ ਹੱਥ। ਸੋ ਚੱਲਦੇ ਹਾਂ ਹੁਣ, ਦੇਖਦੇ ਹਾਂ ਇੱਥੇ ਹੋਰ ਅੱਜ ਕੀ ਕੁਝ ਮਿਲਦਾ, ਕਿੰਨਾ ਕੁ ਸਸਤਾ ਰੇਟ ਆ ਮਿਲਦਾ। ਠੀਕ ਹੈ ਜੀ, ਸਭ ਤੋਂ ਪਹਿਲਾਂ ਆਪਾਂ ਇੱਥੋਂ ਸ਼ੁਰੂ ਕਰਾਂਗੇ। ਆ ਦੇਖ ਸਕਦੇ ਹੋ ਬਾਈ, ਕਿਹੜਾ ਮਰਜ਼ੀ ਇੱਥੋਂ ਸਮਾਨ ਲੈ ਸਕਦੇ ਹੋ, ਟੌਪ ਲੈ ਲਓ ਕੋਈ ਮਰਜ਼ੀ, ਸਾਰਾ ਲੇਡੀਜ਼ ਆ ਇਹ। ਔਰ ਤੁਹਾਨੂੰ ਇਹ ਪੰਜਾਹ ਰੁਪਏ ਸੇਲ ਲੱਗੀ ਹੋਈ ਆ, ਦਿਖ ਜੂਗੀ। ਪਹਿਲੀ ਪਹਿਲੀ ਦੁਕਾਨ ਹੀ ਹੁੰਦੀ ਆ, ਇੱਥੋਂ ਖੜ ਕੇ ਆਪਾਂ ਵੀਡੀਓ ਬਣਾਉਣ ਲੱਗੇ ਆ। ਪਹਿਲੀ ਦੁਕਾਨ ਆ ਸੱਜੇ ਹੱਥ, ਇੱਥੋਂ ਜਿਹੜਾ ਮਰਜ਼ੀ ਲੈ ਸਕਦੇ ਹੋ ਤੁਸੀਂ, ਕੱਪੜਾ ਦੇਖ ਸਕਦੇ ਹੋ ਬਈ, ਇਦਾਂ ਦੇ ਟੌਪ ਹੁੰਦੇ ਨੇ ਇਹ ਸਾਰੇ ਪੰਜਾਹ ਪੰਜਾਹ ਰੁਪਏ ਦੇ ਨੇ, ਆ ਦੇਖ ਸਕਦੇ ਹੋ ਤੁਸੀਂ। ਠੀਕ ਹੈ, ਸੋ ਚੱਲਦੇ ਆ ਹੁਣ ਅੱਗੇ। ਆ ਇੱਧਰ ਲੋਰਾਂ ਪਈਆਂ ਨੇ ਬਾਈ ਕੋਲ, ਦੇਖ ਲੈਂਦੇ ਆ ਪਜਾਮੇ ਕੁੜੀਆਂ ਵਾਲੇ। ਵੀਰ ਜੀ ਕਿੰਨੇ ਦਾ ਦੇ ਰਹੇ ਇੱਕ ਪਜਾਮਾ? ਇਹ ਵੀ ਪੰਜਾਹ ਰੁਪਏ ਦਾ। ਬਈ ਪੰਜਾਹ ਰੁਪਏ ਦੀ ਪਜਾਮਾ ਮਿਲ ਜੂ, ਜਿਹੜਾ ਮਰਜ਼ੀ ਪਜਾਮਾ ਲੈ ਲਿਓ ਔਰ ਤੁਹਾਨੂੰ ਪੰਜਾਹ ਰੁਪਏ ਦਾ ਇੱਥੇ ਟੌਪ ਮਿਲ ਜੂਗਾ। ਠੀਕ ਹੈ, ਔਰ ਇੱਧਰਲੀ ਸਾਈਡ ਦੇਖਦੇ ਹਾਂ ਆਪਾਂ ਇਹਨਾਂ ਕੋਲ ਕੀ ਹੈ। ਹਾਂਜੀ, ਕਿੰਨੇ ਕਿੰਨੇ ਦਾ ਪੈਕਟ ਦੇ ਰਹੇ ਹੋ ਇਹ? ਹਾਂਜੀ ਬਈ ਆ ਜਿਹੜਾ ਮਰਜ਼ੀ ਲੈ ਲਿਓ, ਸੌ ਰੁਪਏ ਦੇ ਤਿੰਨ ਮਿਲ ਜਾਣਗੇ ਤੁਹਾਨੂੰ, ਇਹ ਸੌ ਦੇ ਚਾਰ ਮਿਲ ਜਾਣਗੇ, ਛੋਟੇ ਨੇ ਇਹ ਥੋੜੇ ਜਿਹੇ। ਠੀਕ ਹੈ, ਬਾਕੀ ਇੱਧਰ ਬਾਈ ਤੌਲੀਏ ਦੇ ਰਹੇ। ਬਾਈ ਕਿੰਨੇ ਤੌਲੀਏ ਦੇ ਰਹੇ ਹੋ ਬਾਜੀ?
ਸੌ ਰੁਪਏ ਦਾ ਕੋਈ ਡੇਢ ਸੌ ਦਾ, ਇਦਾਂ ਦੇ ਇੱਥੇ ਤੌਲੀਏ ਮਿਲ ਜਾਣਗੇ। ਭਾਈ ਇੱਧਰ ਸੂਟਾਂ ਦੇ ਕੁੜਤੇ ਮਿਲ ਰਹੇ ਨੇ, ਆ ਦੇਖ ਸਕਦੇ ਹੋ ਇਦਾਂ ਦੇ ਕੁੜਤੇ ਪਏ ਨੇ, ਦੋ ਸੌ ਰੁਪਏ ਦਾ ਜਿਹੜਾ ਮਰਜ਼ੀ ਲੈ ਲਓ। ਯਾਰ ਪਜਾਮਾ ਕਿੰਨੇ ਦਾ ਵੀਰ ਜੀ? ਇਹ ਵੀ ਦੋ ਸੌ ਰੁਪਏ ਦਾ, ਕੋਈ ਡੇਢ ਸੌ ਰੁਪਏ ਦਾ, ਠੀਕ ਆ। ਇਦਾਂ ਦਾ ਕੁਛ ਇੱਥੇ ਸਮਾਨ ਮਿਲਣ ਵਾਲਾ ਤੁਹਾਨੂੰ ਇੱਥੇ। ਔਰ ਆਹ ਦੇਖ ਸਕਦੇ ਆ, ਇਹ ਸ਼ਾਇਦ ਕੱਪੜਾ ਲੱਗਦਾ। ਵੀਰ ਜੀ ਕੱਪੜਾ ਭਾਜੀ ਇਹ ਕਿੰਨੇ ਰੁਪਏ ਮੀਟਰ ਦੇ ਰਹੇ ਹੋ ਜੀ?
ਦੋ ਸੌ ਰੁਪਏ ਦਾ ਸੂਟ ਹੈ, ਪੰਜ ਮੀਟਰ।
ਅੱਛਾ, ਦੋ ਸੌ ਰੁਪਏ ਦਾ ਸੂਟ ਮਿਲ ਜੂ ਬਾਈ ਤੁਹਾਨੂੰ, ਪੰਜ ਮੀਟਰ ਦਾ ਪੂਰਾ ਸੂਟ ਮਿਲ ਜੂ ਦੋ ਸੌ ਰੁਪਏ ਦਾ, ਦੇਖ ਸਕਦੇ ਹੋ, ਠੀਕ ਹੈ। ਬਾਕੀ ਆਹ ਪਏ ਨੇ, ਜਿਹੜਾ ਮਰਜ਼ੀ ਆਪਣੀ ਮਨਪਸੰਦ ਕਰਕੇ ਲੈ ਕੇ ਜਾ ਸਕਦੇ ਹੋ। ਬਾਕੀ ਇੱਧਰ ਦੇਖ ਸਕਦੇ ਹੋ, ਪੰਜਾਹ ਰੁਪਏ ਦਾ ਜਿਹੜਾ ਮਰਜ਼ੀ ਲੈ ਕੇ ਜਾ ਸਕਦੇ ਹੋ। ਆਹ ਪਏ ਨੇ ਸਾਰੇ ਟੌਪ ਵਗੈਰਾ, ਠੀਕ ਆ। ਇਹ ਸਾਰੇ ਪੰਜਾਹ ਰੁਪਏ ਦੇ ਟੌਪ ਨੇ, ਠੀਕ ਹੈ। ਔਰ ਇੱਧਰ ਚੱਪਲਾਂ ਵਗੈਰਾ ਪਈਆਂ ਨੇ। ਜ਼ਿਆਦਾਤਰ ਇੱਥੇ ਤੁਹਾਨੂੰ ਇੱਥੇ ਲੇਡੀ ਆਈਟਮ ਦੇਖਣ ਨੂੰ ਮਿਲੂਗੀ, ਜਿਵੇਂ ਹੁਣ ਆਹ ਹੋ ਗਏ, ਸ਼ਰਟਾਂ ਹੋ ਗਈਆਂ ਬੰਦਿਆਂ ਦੀਆਂ ਔਰ ਉਹ ਲੇਡੀਜ਼ ਹੋ ਗਈ, ਠੀਕ ਹੈ। ਵੀਰ ਜੀ ਕਿੰਨੇ ਦੀ ਸ਼ਰਟ ਦੇ ਰਹੇ ਹੋ? ਕਿੰਨੇ ਦੀ ਇੱਕ ਇਹ ਹੈ ਭਾਜੀ? ਕਿੰਨੇ ਦੀ ਆ? ਡੇਢ ਸੌ ਰੁਪਏ ਦੀ ਸ਼ਰਟ। ਔਰ ਇਹ ਵਾਲੇ ਉੱਪਰ ਵਾਲੇ ਇਹ ਵੀ ਡੇਢ ਸੌ ਦਾ, ਡੇਢ ਸੌ ਦਾ ਉਹ ਆ। ਮੁੰਡਿਆਂ ਦਾ ਵੀ ਤੁਹਾਨੂੰ ਇੱਥੇ ਸ਼ਰਟ ਡੇਢ ਸੌ ਦੀ ਮਿਲ ਜੂਗੀ, ਠੀਕ ਹੈ। ਔਰ ਇੱਧਰ ਪਤਾ ਕਰ ਲੈਂਦੇ ਆ। ਭਾਜੀ ਕਿੰਨੇ ਕਿੰਨੇ ਸ਼ਰਟ ਦੇ ਰਹੇ ਹੋ ਜੀ? ਬਾਈ ਜਿਹੜੀ ਮਰਜ਼ੀ ਸ਼ਰਟ ਲੈ ਲਓ, ਦੇਖ ਲਓ ਚੈੱਕ ਕਰਕੇ, ਠੀਕ ਹੈ। ਗਰਮੀਆਂ ਵਾਲੀਆਂ ਸ਼ਰਟਾਂ ਨੇ, ਬਿਲਕੁਲ ਹਲਕਾ ਕੱਪੜਾ ਸਾਰਾ, ਠੀਕ ਆ। ਇਹ ਤੁਹਾਨੂੰ ਮਿਲ ਜੂਗੀ ਡੇਢ ਸੌ ਰੁਪਏ ਦੀ। ਉਹ ਕਿੰਨੇ ਦਾ ਸੈੱਟ ਹੈ ਜੀ? ਉਹ ਵੀ ਡੇਢ ਡੇਢ ਸੌ ਰੁਪਏ ਦਾ ਤੁਹਾਨੂੰ ਸੈੱਟ ਮਿਲ ਜੂਗਾ ਰਾਤ ਨੂੰ ਪਾਉਣ ਵਾਸਤੇ ਨਾਈਟ ਸੂਟ ਦਾ, ਠੀਕ ਹੈ। ਸੋ ਅੱਗੇ ਚੱਲਦੇ ਹਾਂ। ਆਹ ਪਏ ਨੇ ਬਾਈ, ਆਹ ਪਤਾ ਕਰ ਲੈਂਦੇ ਆ। ਆ ਕਿੰਨੇ ਰੁਪਏ ਦੇ ਦੇ ਰਹੇ ਹੋ ਜੀ?
ਸਰ ਪੰਜ ਸੌ ਰੁਪਏ।
ਕਿਹੜਾ ਮਰਜ਼ੀ ਬਈ, ਜਿਹੜਾ ਮਰਜ਼ੀ ਹੋਟਲ ਦੇ ਕਿੰਨੇ ਸੋਹਣੇ ਸੋਹਣੇ ਸੂਟ ਪਏ ਨੇ ਇਹਨਾਂ ਕੋਲ, ਠੀਕ ਆ।
ਹਾਂਜੀ ਹਾਂਜੀ।
ਜਿਹੜਾ ਮਰਜ਼ੀ ਲੈ ਲਓ, ਇੱਥੇ ਆ ਕੇ ਦੇਖ ਲਓ, ਕੱਪੜਾ ਬਹੁਤ ਵਧੀਆ। ਪੰਜ ਸੌ ਰੁਪਏ ਦਾ ਜਿਹੜਾ ਮਰਜ਼ੀ ਲੈ ਕੇ ਜਾ ਸਕਦੇ ਹੋ। ਆਹ ਦੇਖੋ ਬੜੇ ਸਾਰੇ ਡਿਜ਼ਾਈਨ ਨੇ ਬਾਈਆਂ ਕੋਲ, ਠੀਕ ਆ। ਆ ਇੱਥੋਂ ਚੌਥੀ ਪੰਜਵੀਂ ਦੁਕਾਨ ਹੈ ਇੱਥੋਂ ਜਦੋਂ ਆਪਾਂ ਵੜਦੇ ਆ, ਠੀਕ ਹੈ।
ਕੋਟ ਸੈਟ ਮਿਲ ਜਾਏਗਾ ਵੀਰ ਜੀ ਸਾਢੇ ਤਿੰਨ ਤਿੰਨ ਸੌ ਰੁਪਏ ਕੋਟ ਸੈਟ ਹੈ ਜੀ, ਲੇਡੀਜ਼ ਦੇ ਕੋਟ ਸੈਟ ਹੈ ਜੀ, ਸਾਢੇ ਤਿੰਨ ਸੌ ਰੁਪਏ ਦਾ ਵੀਰ ਜੀ ਕੋਟ ਸੈਟ
ਕੋਟ ਸੈੱਟ ਆ, ਕੋਟ ਸੈੱਟ ਆ ਬਾਈ, ਕਿੰਨੇ ਦਾ? ਸਾਢੇ ਤਿੰਨ ਸੌ ਰੁਪਏ ਦਾ, ਦੇਖ ਸਕਦੇ ਹੋ ਬਾਈ, ਬੜਾ ਵਧੀਆ ਲੱਗਿਆ। ਤੇ ਇਸ ਬਾਕੀ ਇਹ
ਬਾਕੀ ਚਾਰ ਸੌ ਰੁਪਏ ਰੇਂਜ ਹੈ ਜੀ, ਚਾਰ ਸੌ ਸਾਢੇ ਚਾਰ ਸੌ।
ਇਹ ਬਾਕੀ ਸਾਰੇ ਚਾਰ ਚਾਰ ਸੌ ਦੇ, ਚਾਰ ਸੌ, ਸਾਢੇ ਚਾਰ ਸੌ, ਸਾਢੇ ਤਿੰਨ ਸੌ ਰੁਪਏ ਦੀ ਰੇਂਜ ਵਿੱਚ ਆ। ਭਾਜੀ ਕੋਲ ਤੁਹਾਨੂੰ ਆਹ ਸੈੱਟ ਮਿਲ ਜਾਣਗੇ। ਦੇਖ ਸਕਦੇ ਹੋ ਕਿੰਨੇ ਸੋਹਣੇ ਸੋਹਣੇ ਸੈੱਟ ਪਏ ਨੇ, ਆਹ ਦੇਖ ਸਕਦੇ ਹੋ ਬਾਈ, ਠੀਕ ਹੈ। ਇਦਾਂ ਦੇ ਮਿਲ ਜਾਣਗੇ ਤੁਹਾਨੂੰ। ਆਹ ਦੇਖੋ ਬਾਈ ਖੋਲ ਕੇ ਦਿਖਾ ਰਿਹਾ ਤੇ ਕਿੰਨਾ ਸੋਹਣਾ ਸੈੱਟ ਆ, ਠੀਕ ਹੈ ਨਾ। ਚਾਰ ਸੌ ਰੁਪਏ ਦਾ ਪੂਰਾ ਸੈੱਟ ਮਿਲ ਜੂਗਾ ਉੱਪਰ ਨੀਚੇ ਦਾ, ਨਾਲ ਦੁਪੱਟਾ ਵੀ ਹੋਊਗਾ।
ਨਹੀਂ, ਵਿਦਆਊਟ ਦੁਪੱਟਾ ਵੀਰ
ਅੱਛਾ ਓਕੇ, ਦੁਪੱਟਾ ਨਹੀਂ ਹੋਊਗਾ, ਠੀਕ ਹੈ। ਕਿ ਬਾਈ ਦੁਕਾਨ ਹਜੇ ਚੈੱਕ ਕਰ ਰਹੇ ਨੇ, ਫਿਰ ਆਵਾਂਗੇ ਇਹਨਾਂ ਕੋਲ ਤੋਂ ਪਤਾ ਕਰ ਲੈਣ ਅੱਗੇ ਵੀਰ ਜੀ ਕੋਲ। ਜੀ ਕਿੰਨੇ ਰੁਪਏ ਦਾ ਪਜਾਮਾ ਦੇ ਰਹੇ ਹੋ?
ਡੇਢ ਸੌ ਰੁਪਏ,
ਡੇਢ ਸੌ ਰੁਪਏ ਦਾ ਜਿਹੜਾ ਮਰਜ਼ੀ ਪਜਾਮਾ ਲੈ ਲਓ। ਔਰ ਬੱਚਿਆਂ ਦੇ ਕੱਪੜੇ ਕਿਵੇਂ ਨੇ ਇਹ?
ਸੌ ਰੁਪਏ,
ਜਿਹੜਾ ਮਰਜ਼ੀ ਲੈ ਲਓ ਸੈੱਟ ਹੈ, ਪੂਰਾ ਸੈੱਟ ਇੱਥੇ ਤੁਹਾਨੂੰ ਸਿੰਗਲ ਪੀਸ, ਮਤਲਬ ਕਿ ਟੀ-ਸ਼ਰਟ ਇੱਕ ਲੋਅਰ ਸੌ ਦਾ।
ਸੌ ਰੁਪਏ ਪਜਾਮਾ ਅਲੱਗ,
Okay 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 ਸੌ ਰੁਪਏ ਦਾ ਤੁਹਾਨੂੰ ਇੱਕ ਪਜਾਮਾ ਮਿਲ ਜੂ, ਸੌ ਰੁਪਏ ਦਾ ਹੀ ਤੁਹਾਨੂੰ ਇਹ ਟੌਪ ਮਿਲ ਜੂਗਾ। ਬੱਚਿਆਂ ਦਾ ਨਿੱਕਰ ਸੌ ਰੁਪਏ ਦੀ ਆ, ਨਿੱਕਰ ਟੀ-ਸ਼ਰਟ ਆ, ਇੱਕ ਸਿੰਗਲ ਪੀਸ ਮਤਲਬ ਕਿ ਤੁਹਾਨੂੰ ਇੱਥੇ ਸੌ ਰੁਪਏ ਦਾ ਮਿਲ ਜੂਗਾ, ਠੀਕ ਹੈ। ਸੋ ਚੱਲਦੇ ਹਾਂ ਹੁਣ ਆਪਾਂ ਅੱਗੇ ਹੋਰ। ਸੋ ਬਾਈ ਹੁਣ ਆਪਾਂ ਅੱਗੇ ਆਏ ਆ, ਬਾਈਆਂ ਕੋਲ ਪਰਸ ਪਤਾ ਕਰ ਲੈਂਦੇ ਆ। ਕਿੰਨੇ ਕਿੰਨੇ ਦੇ ਵੀਰੇ ਪਰਸ ਨੇ ਇਹ?
ਇਹ ਦੋ ਸੌ ਪੰਜਾਹ ਦਾ ਸਰ, ਦੋ ਸੌ ਪੰਜਾਹ।
ਹੈਂ ਦੋ ਸੌ ਪੰਜਾਹ, ਢਾਈ ਸੌ ਜਿਹੜਾ ਮਰਜ਼ੀ ਲੈ ਲਓ। ਢਾਈ ਸੌ ਰੁਪਏ ਤੁਹਾਨੂੰ ਇਦਾਂ ਦੇ ਪਰਸ ਮਿਲ ਜਾਣਗੇ ਬਾਈ, ਜਿਹੜਾ ਮਰਜ਼ੀ ਲੈ ਲਓ। ਇਦਾਂ ਦੇ ਪਰਸ ਤੁਹਾਨੂੰ ਉੱਥੇ ਮਿਲਦੇ ਦਿੱਲੀ ਦੋ ਸੌ ਰੁਪਏ ਦੇ, ਡੇਢ ਸੌ ਰੁਪਏ ਦੇ। ਇੱਥੇ ਤੁਹਾਨੂੰ ਥੋੜ੍ਹਾ ਜਿਹਾ ਮਹਿੰਗਾ ਲੱਗਿਆ ਸਾਨੂੰ ਢਾਈ ਸੌ ਰੁਪਏ, ਪਰ ਇਹਨਾਂ ਦੀ ਕੁਆਲਿਟੀ ਥੋੜ੍ਹੀ ਜਿਹੀ ਹੋਰ ਵਧੀਆ।
ਜਿਹੜੇ ਸਾਨੂੰ ਥੋੜੇ ਪੈਸੇ ਨੇ, ਢਾਈ ਸੌ ਰੁਪਏ ਦਾ ਕੀ ਆਉਂਦਾ, ਦੇਖ ਲਓ ਕਿੰਨਾ ਵਧੀਆ ਸੈੱਟ ਆ, ਹਨਾ। ਸੋ ਅੱਗੇ ਚੱਲਦੇ ਆ ਬਈ। ਆਹ ਪਏ ਨੇ ਦੇਖੋ ਸੈਂਡਲ ਪਏ ਨੇ, ਜੁੱਤੀਆਂ ਪਈਆਂ ਨੇ। ਅੰਕਲ ਜੀ, ਕਿੰਨੇ ਕਿੰਨੇ ਦਾ ਪ੍ਰਾਈਸ ਹੈ ਇਹਨਾਂ ਦਾ ਜੀ?
ਤਿੰਨ ਸੌ ਜੀ।
ਕਿਹੜਾ ਮਰਜ਼ੀ ਲੈ ਲਓ ਬਾਈ।
ਜਿਹੜਾ ਮੈਂ
ਦੇਖੋ ਚੰਗੀ ਤਰ੍ਹਾਂ ਨਿਗਾਹ ਮਰਵਾ ਦੇ ਗੁੱਗੂ। ਆਹ ਦੇਖੋ ਸਾਰੇ ਐਂਡ ਤੱਕ ਜਿਹੜਾ ਮਰਜ਼ੀ ਲੈ ਲਓ, ਬੜੇ ਵਧੀਆ ਡਿਜ਼ਾਈਨ ਪਏ ਨੇ ਬਾਈਆਂ ਕੋਲ, ਕੁਆਲਿਟੀ ਪੂਰੀ ਵਧੀਆ। ਤਿੰਨ ਤਿੰਨ ਸੌ ਰੁਪਏ ਦਾ ਜਿਹੜਾ ਮਰਜ਼ੀ ਲੈ ਲਓ, ਠੀਕ ਹੈ। ਬਾਕੀ ਉਹ ਉੱਚੇ ਉੱਚੇ ਵੀ ਹੈਗੇ ਨੇ, ਥੋੜੇ ਜਿਹੇ ਉੱਚੀ ਹੀਲ ਵਾਲੇ ਵੀ ਹੈਗੇ ਨੇ। ਆ ਬੱਚਿਆਂ ਦੇ ਵੀ ਹੈਗੇ। ਬੱਚਿਆਂ ਦੇ ਕਿੰਨੇ ਦੇ ਜੀ?
ਬੱਚੇ ਅਲੱਗ ਅਲੱਗ ਪ੍ਰਾਈਸ ਹੈ, ਦੋ ਸੌ, ਦੋ ਸੌ ਪੰਜਾਹ।
ਜਾਂ ਕੋਈ ਦੋ ਸੌ ਦਾ, ਕੋਈ ਢਾਈ ਸੌ ਦਾ, ਇਦਾਂ ਮਿਲ ਜਾਣਗੇ ਤੁਹਾਨੂੰ ਇੱਥੇ, ਠੀਕ ਆ। ਆਹ ਦੇਖੋ ਇਦਾਂ ਦਾ ਕੁਛ ਇੱਥੇ ਸਾਰੇ ਇਹ ਮਤਲਬ ਕਿ ਸਸਤਾ ਰੇਟ ਹੀ ਹੁੰਦਾ, ਕੋਈ ਜ਼ਿਆਦਾ ਮਹਿੰਗੇ ਨਹੀਂ ਹੁੰਦੇ। ਗਾਊਨ ਵਗੈਰਾ ਹੁੰਦੇ ਨੇ, ਸ਼ਰਾਰੇ ਵਗੈਰਾ, ਹਨਾ। ਜਿੱਦਾਂ ਬੱਚਿਆਂ ਦੇ ਸ਼ਰਾਰੇ ਵੀ ਆਹ ਦੇਖੋ ਕਿੰਨੇ ਸੋਹਣੇ ਲੱਗ ਰਹੇ ਨੇ, ਆਹ ਕਿੰਨੇ ਪਿਆਰੇ ਲੱਗ ਰਹੇ ਨੇ, ਆਹ ਕਿੰਨਾ ਪਿਆਰਾ ਸੂਟ ਆ ਦੇਖੋ, ਹਨਾ। ਆਹ ਦੇਖੋ, ਇਹਦਾ ਪ੍ਰਾਈਸ ਦੱਸ ਦਿਓ ਇੱਕ ਵਾਰੀ ਕਿੰਨਾ ਕਿੰਨਾ ਕੁ ਹੋਊਗਾ ਸਾਰਿਆਂ ਦਾ।
ਇਹ ਆਏਗਾ ਭਾਈ ਪੰਜ ਹਜ਼ਾਰ ਰੁਪਏ ਰੇਂਜ 'ਚ ਆ ਜਾਏਗਾ।
ਆਹ ਬੂਆ ਦਿਖਾ ਬਾਈ, ਪੰਜ ਹਜ਼ਾਰ ਰੁਪਏ ਦਾ ਪੂਰਾ ਸੈੱਟ ਮਿਲ ਜੂ ਤੁਹਾਨੂੰ ਇੱਥੇ, ਠੀਕ ਹੈ।
ਪੈਂਤੀ ਸੌ ਰੁਪਏ ਦਾ।
ਇਹ ਤੁਹਾਨੂੰ ਪੈਂਤੀ ਸੌ ਰੁਪਏ ਦਾ ਮਿਲ ਜੂਗਾ, ਠੀਕ ਹੈ ਜੀ।
ਇਹ ਵੀ ਇਸੀ ਰੇਟ 'ਚ ਹੀ ਆ ਜਾਏਗਾ ਪੈਂਤੀ।
ਇਹ ਵੀ ਪੈਂਤੀ ਸੌ ਰੁਪਏ ਤੱਕ ਮਿਲ ਜੂਗਾ।
ਜਿਹੜਾ ਇਹ ਆ, ਇਹ ਪਿਆ ਸੱਤ ਹਜ਼ਾਰ ਰੁਪਏ ਦਾ।
ਸੱਤ ਹਜ਼ਾਰ ਰੁਪਏ ਦਾ ਇਹ ਵਾਲਾ। ਔਰ ਆਹ ਵਾਲਾ ਕਿੰਨੇ ਦਾ ਪਊਗਾ ਇੱਧਰ ਵਾਲਾ?
ਇਹ ਵੀ ਅੱਠ ਹਜ਼ਾਰ ਰੁਪਏ ਦਾ।
ਇਹ ਅੱਠ ਹਜ਼ਾਰ ਰੁਪਏ ਦਾ। ਬੱਚੇ ਦਾ ਕਿੰਨੇ ਦਾ ਮਿਲੂਗਾ ਆਹ ਬੱਚੇ ਦਾ?
ਇਹ ਵਾਲਾ ਇਹ ਪੈਂਤੀ ਸੌ ਰੁਪਏ ਦਾ।
ਹਾਂ, ਇਹ ਪੈਂਤੀ ਸੌ ਰੁਪਏ ਦਾ। ਔਰ ਇਹ ਵੱਡਾ?
ਇਹ ਹਜ਼ਾਰ ਰੁਪਏ ਦਾ ਬੱਚੇ ਦਾ।
ਇਹ ਹਜ਼ਾਰ। ਆਹ ਦੇਖੋ ਕਿੰਨੇ ਸੋਹਣੇ, ਕਿੰਨੇ ਪਿਆਰੇ ਸੂਟ ਨੇ ਯਾਰ।
ਸਟਾਰਟਿੰਗ ਸਟਾਰਟਿੰਗ ਰੇਂਜ ਆ ਜਾਏਗੀ।
ਇਹ ਸਾਰੇ ਹਜ਼ਾਰ ਹਜ਼ਾਰ ਰੁਪਏ ਦੇ ਨੇ।
ਨਹੀਂ, ਇਹ ਹਜ਼ਾਰ ਰੁਪਏ ਦਾ, ਪੰਦਰਾਂ ਸੌ ਦਾ।
ਇਹ ਪੰਦਰਾਂ ਸੌ ਦਾ, ਇਹ ਹਜ਼ਾਰ ਰੁਪਏ ਦਾ। ਔਰ ਇਹ ਇਹ ਵੀ ਪੰਦਰਾਂ ਸੌ ਰੁਪਏ ਦਾ।
ਇਹ ਵੀ ਇਹ ਪੰਦਰਾਂ ਸੌ ਦਾ।
ਔਰ ਇਹ ਵੱਡੇ?
ਇਹ ਪੈਂਤੀ ਸੌ ਰੁਪਏ ਦਾ।
ਇਹ ਪੈਂਤੀ ਸੌ ਰੁਪਏ ਦਾ। ਔਰ ਆਹ ਜੀ?
ਕਿਹੜਾ ਇਹ ਵਾਲਾ? ਇਹ ਪਏਗਾ ਭਾਈ ਇਹ ਸੱਤ ਹਜ਼ਾਰ ਰੁਪਏ ਦਾ।
ਇਹ ਸੱਤ ਹਜ਼ਾਰ ਰੁਪਏ ਦਾ, ਪੂਰਾ ਭਰਿਆ ਹੋਇਆ ਸਿਰੇ ਤੋਂ ਸਿਰੇ ਤੱਕ, ਬਹੁਤ ਹੈਵੀ ਹੈ, ਸੱਤ ਹਜ਼ਾਰ ਰੁਪਏ ਦਾ।
ਇਹ ਮੋ ਮੋ ਮੋਰਨੀ ਵਾਲਾ ਡਿਜ਼ਾਈਨ ਹੈ।
ਔਰ ਇਹ ਵਾਲਾ ਬੱਚੇ ਦਾ?
ਇਹ ਪੈਂਤੀ ਸੌ ਰੁਪਏ ਦਾ ਫਰਸ਼ੀ ਲਹਿੰਗਾ ਹੈ।
ਆਹ ਤੁਸੀਂ ਆਹ ਚਿੱਟਾ ਹੈ, ਦੱਸੋ।
ਇਹ ਪਏਗਾ ਆਪਾਂ ਅਠਾਈ ਸੌ ਰੁਪਏ ਦਾ।
ਅਠਾਈ ਸੌ ਰੁਪਏ ਦਾ। ਦੇਖੋ ਬਈ ਇਦਾਂ ਦੇ ਕੱਪੜੇ ਤੁਹਾਨੂੰ ਇੱਥੇ ਮਿਲ ਜਾਣਗੇ, ਜਿਹੜੇ ਮਰਜ਼ੀ ਸ਼ਰਾਰੇ ਲੈਣੇ ਹੋਣ, ਲਹਿੰਗੇ ਲੈਣੇ ਹੋਣ, ਇੱਥੇ ਆ ਸਕਦੇ ਹੋ। ਇਹ ਕਿਹੜਾ?
ਦਮਨ ਗਾਰਮੈਂਟ, ਦਮਨ ਗਾਰਮੈਂਟ,
ਬਾਕੀ ਇਹ ਦਮਨ ਗਾਰਮੈਂਟ ਲਿਖਿਆ ਹੋਇਆ ਬਾਈਆਂ ਦੇ, ਠੀਕ ਹੈ। ਇੱਥੇ ਸ਼ਾਪ ਆ, ਅਦਾਲਤ ਬਾਜ਼ਾਰ ਦੇ ਅੰਦਰ ਇਹਨਾਂ ਦੀ ਸ਼ਾਪ ਹੈ।
ਜੱਗੀ ਜੱਗੀ ਸਵੀਟ ਦਾ ਆਪੋਜ਼ਿਟ, ਜੱਗੀ ਸਵੀਟ ਦਾ ਆਪੋਜ਼ਿਟ।
ਆ ਇੱਧਰ ਇੱਕ ਜੱਗੀ ਸਵੀਟ ਆ, ਦਿਖਾ ਦੇ ਇੱਧਰ ਮਾੜਾ ਜਿਹਾ, ਇਹਦੇ ਆਪੋਜ਼ਿਟ ਆ, ਇਹਦੇ ਪੁੱਠੀ ਸਾਈਡ ਤੇ, ਦੂਜੀ ਸਾਈਡ ਤੇ ਇਹਨਾਂ ਦੀ ਇਹ ਸ਼ਾਪ ਆ, ਠੀਕ ਆ। ਸੋ ਚੱਲਦੇ ਆ ਹੁਣ ਆਪਾਂ ਅੱਗੇ ਦੇਖਦੇ ਆ। ਇੱਥੇ ਬੜੀ ਭੀੜ ਲੱਗ ਰਹੀ ਹੈ। ਇੱਥੇ ਦਿਖਾ ਗੁੱਗੂ ਕੀ ਮਿਲਦਾ ਇੱਥੇ। ਦੇਖੋ ਬਾਈ ਇੱਥੇ ਬੜੀ ਭੀੜ ਆ, ਆਂਟੀਆਂ ਦੀ ਬਹੁਤ ਖੜੀਆਂ ਨੇ। ਪਤਾ ਕਰ ਲੈਂਦੇ ਆਪਾਂ ਇੱਥੇ ਕੀ ਕੀ ਮਿਲਦਾ, ਠੀਕ ਹੈ। ਭਾਜੀ ਕਿੰਨੇ ਰੁਪਏ ਸੂਟ ਜੀ ਪੂਰਾ? ਬਾਈ ਇੱਥੇ ਪੰਜ ਸੌ ਰੁਪਏ ਦਾ ਸੂਟ ਮਿਲ ਰਿਹਾ। ਦੇਖੋ ਕਿੰਨੇ ਵਧੀਆ ਡਿਜ਼ਾਈਨ ਨੇ, ਠੀਕ ਆ। ਆਹ ਦੇਖੋ ਹੋਰ ਵੀ ਇੱਥੇ ਬਹੁਤ ਡਿਜ਼ਾਈਨ ਨੇ ਬਾਈਆਂ ਕੋਲ, ਠੀਕ ਆ। ਪੰਜ ਸੌ ਰੁਪਏ ਦਾ ਤੁਹਾਨੂੰ ਇੱਥੇ ਸੂਟ ਮਿਲ ਜੂ ਪੂਰਾ, ਦੇਖ ਸਕਦੇ ਹੋ, ਠੀਕ ਆ। ਕਿ ਬਾਈ ਇਹ ਆਪਾਂ ਤੁਹਾਨੂੰ ਦਿਖਾਏ ਨੇ ਸਾਰੇ, ਹਨਾ। ਇਹ ਦਮਨ ਗਾਰਮੈਂਟ ਆ ਜੱਗੀ ਸਵੀਟ ਦੇ ਆਪੋਜ਼ਿਟ। ਔਰ ਇਹ ਹੈਗਾ ਗਰਗ ਗਗਨ, ਇਹ ਹੈਗਾ ਗਗਨ ਗਾਰਮੈਂਟਸ। ਇਹਨਾਂ ਕੋਲ ਵੀ ਬੜੇ ਸੋਹਣੇ ਸੋਹਣੇ ਪਏ ਨੇ ਸੈੱਟ, ਦੇਖ ਸਕਦੇ ਹੋ, ਠੀਕ ਹੈ। ਸੋ ਅੱਗੇ ਚੱਲਦੇ ਹਾਂ ਹੁਣ ਆਪਾਂ ਹੋਰ। ਆ ਦੇਖੋ ਕਿੰਨੇ ਸੋਹਣੇ ਪਰਸ ਪਏ ਨੇ ਬਾਈ, ਜਿਹੜਾ ਮਰਜ਼ੀ ਪਰਸ ਲੈ ਲਓ ਇੱਥੋਂ। ਆ ਦੇਖੋ, ਆ ਹੋਰ ਵੀ ਸੋਹਣੇ ਸੋਹਣੇ ਲੱਗ ਰਹੇ ਨੇ ਸਾਨੂੰ। ਸਾਰੇ ਢਾਈ ਸੌ ਰੁਪਏ ਦੇ। ਔਰ ਇਹ ਛੋਟੇ ਇਹ ਸੌ ਸੌ ਰੁਪਏ ਦੇ ਨੇ। ਆ ਦੇਖੋ ਆ ਵੀ, ਇਹ ਵੀ ਸੌ ਰੁਪਏ ਦਾ, ਕਿੰਨਾ ਸੋਹਣਾ ਬੱਚਿਆਂ ਵਾਸਤੇ ਅਗਰ ਲੈਣਾ ਹੋਵੇ। ਆਹ ਸਾਰੇ ਢਾਈ ਸੌ ਰੁਪਏ ਦੇ ਤੁਹਾਨੂੰ ਇੱਥੇ ਮਿਲ ਜਾਣਗੇ, ਠੀਕ ਆ। ਬਾਕੀ ਆ ਇਦਾਂ ਦੀ ਦੁਕਾਨਾਂ ਵੀ ਹੈਗੀਆਂ ਨੇ ਅੰਦਰੋਂ, ਤੁਸੀਂ ਲੈ ਸਕਦੇ ਹੋ, ਠੀਕ ਆ। ਬਾਕੀ ਆ ਬਾਹਰ ਪਏ ਹੁੰਦੇ ਨੇ ਜਿਵੇਂ। ਬਾਕੀ ਇੱਧਰ ਜੁੱਤੀਆਂ ਪਤਾ ਕਰ ਲੈਂਦੇ ਆ। ਕਿੰਨੇ ਰੁਪਏ ਦਾ ਜੋੜਾ ਦੇ ਰਹੇ ਹੋ ਜੀ?
ਤਿੰਨ ਸੌ ਰੁਪਏ ਜਿਹੜਾ ਮਰਜ਼ੀ ਲੈ ਲਓ। ਹੈ ਬਾਕੀ ਇਹ ਤਿੰਨ ਤਿੰਨ ਸੌ ਰੁਪਏ ਦੇ ਆ ਜੁੱਤੀਆਂ ਜੋੜੇ ਮਿਲ ਜਾਣਗੇ ਤੁਹਾਨੂੰ। ਦੇਖੋ ਬੜੇ ਸੋਹਣੇ ਸੋਹਣੇ ਪੀਸ ਰੱਖੇ ਨੇ ਬਾਈਆਂ ਕੋਲ। ਆਹ ਦੇਖੋ ਕੁਆਲਿਟੀ ਵਧੀਆ ਲੱਗ ਰਹੀ ਇਹਨਾਂ ਦੀ। ਤਿੰਨ ਤਿੰਨ ਸੌ ਰੁਪਏ ਦਾ ਕੀ ਆਉਂਦਾ। ਦੇਖੋ ਬੜੇ ਸਸਤਾ ਸਮਾਨ ਮਿਲ ਰਿਹਾ ਇੱਥੇ ਤੁਹਾਨੂੰ, ਠੀਕ ਆ। ਬਾਕੀ ਉਧਰ ਜੀਨਸ ਮਿਲ ਰਹੀਆਂ ਨੇ ਬਾਈ, ਉਹ ਵੀ ਪਤਾ ਕਰ ਲੈਣੇ ਆਪਾਂ ਕਿੰਨੇ ਕਿੰਨੇ ਦੇ ਦੇ ਰਹੇ ਨੇ ਇੱਕ ਜੀਨਸ। ਤੁਸੀਂ ਕਿੰਨੇ ਰੁਪਏ ਜੀਨਸ ਦੇ ਰਹੇ ਹੋ?
ਪੰਜ ਸੌ ਰੁਪਏ ਭਾਈ।
ਪੰਜ ਸੌ ਰੁਪਏ ਜਿਹੜੀ ਮਰਜ਼ੀ ਜੀਨਸ ਲੈ ਲਓ। ਹੈਂ, ਓਕੇ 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 ਪੰਜ ਸੌ, ਚਾਰ ਸੌ, ਛੇ ਸੌ, ਸੱਤ ਸੌ ਇੱਦਾਂ ਹਨਾ।
ਨਹੀਂ, ਅਲੱਗ ਅਲੱਗ ਰੇਟ ਦੀ ਹੈ ਭਾਈ।
ਬਾਕੀ ਇਹ ਪੰਜ ਸੌ ਤੋਂ ਸਟਾਰਟ ਹੋ ਜਾਣਗੀਆਂ ਬਾਈ ਇਹਨਾਂ ਕੋਲ ਜੀਨਾਂ। ਆਹ ਦੇਖੋ ਬੜਾ ਵਧੀਆ ਕੱਪੜਾ ਇਹਨਾਂ ਦਾ, ਠੀਕ ਆ। ਮੇਰੇ ਕੋਲ ਮੁਲਾਇਮ ਕੱਪੜਾ ਪਿਆ ਪੂਰਾ। ਇਹ ਪੰਜ ਸੌ ਰੁਪਏ ਦਾ ਕੁਛ ਨਹੀਂ ਆਉਂਦਾ ਤੁਹਾਨੂੰ, ਪੰਜ ਸੌ ਰੁਪਏ ਦੀ, ਛੇ ਸੌ ਰੁਪਏ ਦੀ ਬਾਈ ਕੋਲ ਮਿਲ ਜੂਗੀ। ਤੇ ਆ ਜੱਗੀ ਸਵੀਟਸ ਆ, ਉੱਥੋਂ ਹੀ ਆ ਬਾਈ ਇੱਧਰ ਖੜੇ ਹੋਣਗੇ, ਆਪਣੀ ਸਟਾਲ ਲੱਗੀ ਹੋਈ ਹੋਊ ਇਹਨਾਂ ਦੀ, ਠੀਕ ਆ। ਤੇ ਆ ਇੱਕ ਹੋਰ ਦੁਕਾਨ ਤੇ ਆਏ ਆ ਬਾਈ ਅੱਗੇ, ਇੱਥੇ ਹੀ ਬੜੇ ਸੋਹਣੇ ਸੋਹਣੇ ਲੱਗੇ ਹੋਏ ਨੇ ਪੀਸ, ਠੀਕ ਆ। ਸੋ ਅੱਗੇ ਚੱਲਦੇ ਆ ਹੁਣ ਆਪਾਂ। ਇੱਧਰ ਐਨਕਾਂ ਉਣਕਾਂ ਦੇ ਰਹੇ ਨੇ ਬਾਈ, ਠੀਕ ਆ। ਜਿਹੜਾ ਮਰਜ਼ੀ ਐਨਕਾਂ ਲੈ ਲਓ ਇਹਨਾਂ ਕੋਲੋਂ, ਬੈਲਟਾਂ ਲੈ ਲਓ, ਪਰਸ ਲੈ ਲਓ, ਠੀਕ ਆ। ਬਾਕੀ ਆਹ ਦੁਕਾਨ ਆ ਗਈ ਅੱਗੇ ਜਵੈਲਰ ਦੀ, ਠੀਕ ਆ। ਕੋਈ ਵੀ ਆਈਟਮ ਤੁਸੀਂ ਲੈਣੀ ਹੈ ਇੱਥੋਂ ਸਸਤੇ ਸਮਾਨ ਤੇ ਤੁਸੀਂ ਆ ਇਹਨਾਂ ਦੀ ਸ਼ੌਪ ਆ ਬਾਈ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਆਪਣੀ ਸ਼ੌਪ ਇੱਥੋਂ ਲੈ ਸਕਦੇ ਹੋ। ਬਾਕੀ ਇਹਦੇ ਨਾਲ ਹੀ ਜੁੱਤੀਆਂ ਹੋਣਗੀਆਂ, ਠੀਕ ਆ। ਦੇਖ ਸਕਦੇ ਹੋ ਬਾਈ ਇੱਥੇ।
ਸੇਲ ਲਾ ਦੀ ਦੋ ਸੌ ਰੁਪਏ ਵੀਰੇ।
ਕਿੰਨੇ ਰੁਪਏ ਜੀ? ਦੋ ਸੌ ਰੁਪਏ ਦੀ ਜਿਹੜੀ ਮਰਜ਼ੀ ਜੁੱਤੀ ਲੈ ਲਓ ਬਾਈ ਪਸੰਦ ਕਰਕੇ। ਚਾਰ ਸੌ ਵਾਲੀ ਦੋ ਸੌ ਦੀ, ਕਿਆ ਬਾਤ ਹੈ ਜੀ।
ਹਾਂਜੀ ਹਾਂਜੀ।
ਚਾਰ ਸੌ ਵਾਲੀ ਜੁੱਤੀ ਇੱਥੇ ਤੁਹਾਨੂੰ ਮਿਲ ਜੂਗੀ ਦੋ ਸੌ ਰੁਪਏ ਦੀ। ਇਹੀ ਜੁੱਤੀ ਤੁਹਾਨੂੰ ਚਾਰ ਸੌ ਮਿਲਣੀ ਸੀ, ਪਰ ਹੁਣ ਇਹਨਾਂ ਨੇ ਘੱਟ ਰੇਟ ਕਰਤਾ ਗਰਮੀ ਕਰਕੇ ਦੋ ਸੌ ਰੁਪਏ, ਠੀਕ ਹੈ ਜੀ। ਜਿਵੇਂ ਮਰਜ਼ੀ ਕਰੋ, ਵਿਆਹਾਂ 'ਚ ਪਾਓ, ਸ਼ਾਦੀਆਂ 'ਚ ਪਾਓ, ਜਿਵੇਂ ਮਰਜ਼ੀ ਪਾਓ। ਆਹ ਦੇਖੋ ਕਿੰਨੀਆਂ ਸੋਹਣੀਆਂ ਚੱਪਲਾਂ ਪਈਆਂ ਨੇ। ਕਿੰਨੇ ਦਾ? ਇਹ ਵੀ ਦੋ ਸੌ ਰੁਪਏ ਦਾ। ਆਹ ਦੇਖੋ ਕਿੰਨਾ ਸੋਹਣਾ ਪੀਸ ਆ ਯਾਰ ਚੱਪਲ ਦਾ। ਇਹ ਤੁਹਾਨੂੰ ਇੱਥੇ ਹੈ ਸਾਢੇ ਤਿੰਨ ਸੌ, ਸਾਢੇ ਤਿੰਨ ਸੌ। ਬਾਕੀ ਇਹ ਬੱਚਿਆਂ ਨੇ ਦੇਖੋ ਕਿੰਨੇ ਪਿਆਰੇ ਪਿਆਰੇ ਪੀਸ ਪਏ ਨੇ ਇੱਧਰ, ਸੌ ਸੌ ਰੁਪਏ ਦੇ, ਸੌ ਸੌ, ਡੇਢ ਸੌ, ਕਿੰਨੇ ਕਿੰਨੇ ਦੇ ਨੇ?
ਸੌ ਸੌ ਰੁਪਏ, ਸੌ ਸੌ ਰੁਪਏ, ਸੌ ਸੌ ਰੁਪਏ।
ਵਾਹ ਦੇਖੋ ਬਈ ਸੌ ਸੌ ਰੁਪਏ ਦੇ ਕਿੰਨੇ ਸੋਹਣੇ ਪੀਸ ਲੱਗੇ ਹੋਏ ਨੇ। ਆਹ ਦੇਖੋ, ਆਹ ਦੇਖੋ ਅੱਗੇ ਕਮਾਲ ਕਰਤੀ ਬਈ। ਆਹ ਦੇਖੋ ਚਿੱਟੀਆਂ ਵੀ ਨੇ। ਆਹ ਵਿਆਹਾਂ ਸ਼ਾਦੀਆਂ ਵਾਸਤੇ, ਸਰਵਾਲੇ ਵਾਸਤੇ ਇੱਥੋਂ ਲੈ ਜਾਓ ਤੁਸੀਂ ਜੁੱਤੀ ਆ ਗਈ ਸ਼ੇਰਵਾਨੀ ਵਾਸਤੇ, ਹਨਾ।
ਸ਼ੇਰਵਾਨੀ, ਸ਼ੇਰਵਾਨੀ,
ਇਹ ਕਿੰਨੇ ਦੀ ਆ?
ਸੌ ਰੁਪਏ, ਸੌ ਰੁਪਏ।
ਇਹ ਵੀ ਸੌ ਰੁਪਏ। ਕਿਆ ਬਾਤ ਆ ਬਈ, ਪਟਿਆਲੇ 'ਚ ਇੰਨਾ ਸਸਤਾ ਸਮਾਨ ਮੈਂ ਸੋਚਿਆ ਨਹੀਂ ਸੀ ਇੰਨਾ ਸਸਤਾ ਸਮਾਨ ਵੀ ਇੱਥੇ ਮਿਲਦਾ ਹੋਊਗਾ, ਪਰ ਨਜ਼ਾਰਾ ਲਿਆਤਾ ਇਹਨਾਂ ਨੇ ਤਾਂ ਯਾਰ। ਬਾਕੀ ਆਹ ਦੇਖੋ ਬਾਈ ਇੱਧਰ ਹੋਰ ਆਈਟਮ ਆ ਗਈ ਲੇਡੀਜ਼। ਕਿੰਨੇ ਕਿੰਨੇ ਦੇ ਭਾਜੀ ਇਹ? ਢਾਈ ਸੌ ਰੁਪਏ ਦੀ ਜਿਹੜੀ ਮਰਜ਼ੀ ਲੈ ਕੇ ਜਾ ਸਕਦੇ ਹੋ। ਆਹ ਦੇਖ ਸਕਦੇ ਹੋ ਕਿੰਨੇ ਕਿੰਨੇ ਪੀਸ ਪਏ ਨੇ, ਕਿੰਨੇ ਕਿੰਨੇ ਰੰਗਾਂ ਦੇ, ਕਿੰਨੇ ਕਿੰਨੇ ਡਿਜ਼ਾਈਨ ਪਏ ਨੇ ਇੱਥੇ। ਜਿਹੜਾ ਮਰਜ਼ੀ ਤੁਸੀਂ ਇੱਥੇ ਢਾਈ ਸੌ ਰੁਪਏ ਦਾ ਲੈ ਕੇ ਜਾ ਸਕਦੇ ਹੋ, ਠੀਕ ਹੈ। ਸੋ ਬਾਈ ਇੰਨੀ ਧੁੱਪ ਦੇ ਵਿੱਚ ਆਪਾਂ ਵੀਡੀਓ ਬਣਾ ਰਹੇ ਹਾਂ, ਤੁਹਾਨੂੰ ਦਿਖਾ ਰਹੇ ਹਾਂ ਸਾਰਾ ਕੁਝ, ਕਿੰਨਾ ਕੁ ਸਸਤਾ ਸਮਾਨ ਮਿਲਦਾ। ਬਾਈ ਇਹ ਵੀਡੀਓ ਨੂੰ ਇੱਕ ਤੁਸੀਂ ਲਾਈਕ ਕਰਦਿਆ ਕਰੋ, ਸਾਨੂੰ ਹੋਰ ਕੁਝ ਨਹੀਂ ਚਾਹੀਦਾ ਤੁਹਾਡੇ ਤੋਂ। ਹੁਣ ਇੰਨੀ ਧੁੱਪ 'ਚ ਫਿਰ ਕੇ ਤੁਹਾਨੂੰ ਇੱਥੇ ਮਾਰਕੀਟ ਦਿਖਾਉਣ ਆਇਆ। ਆ ਬਾਈ ਕੋਲ ਆਇਆ। ਬਾਈ ਜੀ ਕਿੰਨੇ ਦਾ ਟੌਪ ਦੇ ਰਹੇ ਹੋ? ਢਾਈ ਸੌ ਰੁਪਏ ਦਾ ਜਿਹੜਾ ਮਰਜ਼ੀ ਲੈ ਲਓ। ਹੈਂ, ਔਰ ਇਹ ਵਾਲੇ ਕੁੜਤੇ
ये लॉन्ग कुर्ते हैं, ये तीन सौ रुपये रेंज हैं।
ਬਈ ਆਹ ਦੇਖੋ ਲੌਂਗ ਕੁੜਤੇ ਨੇ ਇਦਾਂ ਦੇ, ਠੀਕ ਆ। ਤਿੰਨ ਸੌ ਰੁਪਏ ਦਾ ਜਿਹੜਾ ਮਰਜ਼ੀ ਲੈ ਲਓ, ਕੱਪੜਾ ਬਹੁਤ ਵਧੀਆ ਕੁਆਲਿਟੀ ਦਾ ਬਾਈਆਂ ਲਵੇ। ਔਰ ਇਹ ਛੋਟੇ ਬੱਚਿਆਂ ਦੇ ਕਿੰਨੇ ਦਿੰਦੇ ਨੇ?
ये ढाई सौ रुपये टॉप।
ਇਹ ਵੀ ਢਾਈ ਸੌ ਰੁਪਏ ਦਾ ਟੌਪ ਆ। ਅੱਛਾ ਕੁੜੀਆਂ ਦੇ ਨੇ ਟੌਪ ਹੈ, ਉੱਚੇ ਉੱਚੇ ਜਿਹੇ ਹੁੰਦੇ ਨੇ ਜਿਹੜੇ। ਭਈਆ ਢਾਈ ਢਾਈ ਸੌ ਰੁਪਏ ਦੇ ਟੌਪ ਦੇ ਸਕਦੇ ਹੋ ਇਦਾਂ ਦੇ, ਠੀਕ ਹੈ, ਢਾਈ ਸੌ ਰੁਪਏ ਦੇ। ਬਾਈ ਅੱਗੇ ਆਓ, ਆਹ ਦੇਖੋ ਕਿੰਨਾ ਸੋਹਣਾ ਪੀਸ ਪਿਆ। ਬਾਈ ਕਿੰਨੇ ਦਾ ਦੇ ਰਹੇ ਹੋ? ਦੋ ਸੌ ਰੁਪਏ ਦਾ। ਆਹ ਦੇਖੋ ਪੂਰਾ ਸੈੱਟ ਹੈ ਇਹ, ਕਿਆ ਬਾਤ ਆ ਬਾਈ, ਨਿੱਕਰ ਨਾਲ ਸ਼ਰਟ ਦੋਏ ਚੀਜ਼ਾਂ ਪੂਰਾ ਸੈੱਟ ਮਿਲੂ ਤੁਹਾਨੂੰ ਇੱਥੇ ਦੋ ਸੌ ਰੁਪਏ ਦਾ। ਹੋਰ ਦਿਖਾ ਦੇ ਬਾਈ ਕਿੰਨੇ ਜ਼ਿਆਦਾ ਇੱਥੇ ਡਿਜ਼ਾਈਨ ਪਏ ਨੇ, ਕਿੰਨੇ ਜ਼ਿਆਦਾ ਰੰਗ ਪਏ ਨੇ ਸਾਰੇ, ਜਿਹੜਾ ਮਰਜ਼ੀ ਲੈ ਲਓ ਦੋ ਸੌ ਰੁਪਏ ਦਾ। ਸਾਈਜ਼ ਕਿੱਥੇ ਤੱਕ ਮਿਲ ਜੂਗਾ ਸਾਈਜ਼ ਬੱਚੇ ਦਾ? ਅਠੱਤੀ ਸਾਈਜ਼ ਤੱਕ ਤੁਹਾਨੂੰ ਇੱਥੇ ਸਾਰੇ ਬੱਚੇ ਨੇ ਤੁਹਾਨੂੰ ਇੱਥੇ ਕੱਪੜੇ ਮਿਲ ਜਾਣਗੇ। ਔਰ ਉਹ ਦੱਸਿਓ ਉੱਪਰ ਮਾੜਾ ਜਿਹਾ ਕਿੰਨੇ ਰੁਪਏ ਦਾ ਜੀ?
ਬਾਕੀ ਆ ਚਾਰ ਚਾਰ ਸੌ ਰੁਪਏ ਦੇ ਇਦਾਂ ਦੇ ਤੁਹਾਨੂੰ ਸੈੱਟ ਮਿਲ ਜਾਣਗੇ, ਦੇਖ ਸਕਦੇ ਹੋ, ਠੀਕ ਹੈ, ਲੇਡੀਜ਼ ਵਾਸਤੇ। ਬਾਕੀ ਇੱਧਰ ਹੋਰ ਵੀ ਪਏ ਨੇ ਬਾਈਆਂ ਕੋਲ। ਆ ਦੇਖੋ, ਆ ਟੌਪ ਵਗੈਰਾ ਪਏ ਨੇ ਇੱਧਰ, ਹਨਾ? ਆਹ ਪਿਆ ਨਾਈਟ ਸੂਟ ਪਏ ਨੇ, ਹਨਾ, ਘਰ ਵਾਸਤੇ ਪਾਉਣ ਵਾਸਤੇ। ਬਾਕੀ ਆਹ ਪਏ ਨੇ ਇਦਾਂ ਦੇ, ਆਹ ਦੇਖੋ, ਇਹ ਸਲਵਾਰਾਂ ਨੇ, ਲੈਗਿੰਗ ਲੈਗਿੰਗ ਮੈਂ ਸਲਵਾਰ ਹੈ, ਆ ਕੁੜਤੀ ਹੈ। ਇਹ ਪੂਰਾ ਸੈੱਟ ਬਣਾ ਕੇ ਕਿੰਨੇ ਦਾ ਪੈ ਜਾਊਗਾ
ਚਾਰ ਸੌ ਪੰਜ ਸੌ ਦੇ ਵਿੱਚ ਵਿੱਚ
ਬਾਈ? ਚਾਰ ਪੰਜ ਸੌ ਰੁਪਏ 'ਚ ਤੁਹਾਨੂੰ ਇਹ ਪੂਰਾ ਸੈੱਟ ਮਿਲ ਜੂਗਾ ਇੱਥੋਂ, ਠੀਕ ਹੈ। ਔਰ ਇਹ ਵਾਲੇ
ਇਹ ਉਹੀ ਹੈ ਜੀ, ਢਾਈ ਸੌ ਰੁਪਏ ਹੈ, ਆ ਡੇਢ ਸੌ ਰੁਪਏ ਹੈ,
ਬਸ ਇੱਕੋ ਹੀ ਚੀਜ਼ ਆ। ਆਹ ਡੇਢ ਸੌ ਵਾਲੇ ਨੇ, ਆਹ ਢਾਈ ਸੌ ਵਾਲੇ ਨੇ ਬਾਈ। ਦੇਖੋ, ਆਹ ਦੋ ਸੌ ਰੁਪਏ ਦੇ ਪਜਾਮੇ ਮਿਲ ਜਾਣਗੇ ਤੁਹਾਨੂੰ ਇੱਥੇ, ਠੀਕ ਹੈ।
ਦੋ ਸੌ ਰੁਪਏ,
ਬਿਲਕੁਲ ਰਾਤ ਨੂੰ ਪਾਉਣ ਵਾਸਤੇ ਬਿਲਕੁਲ ਮੁਲਾਇਮ ਹੈ ਕੱਪੜਾ ਇਹਨਾਂ ਦਾ, ਠੀਕ ਹੈ। ਲਾਈਕਰਾ ਜਾਂ ਨਾਲੇ ਕਟੂਗਾ ਨਹੀਂ, ਫਟੂਗਾ ਨਹੀਂ, ਕੁਛ ਨਹੀਂ ਹੋਊਗਾ ਇਹਨਾਂ ਨੂੰ।
ਢਾਈ ਸੌ।
ਆਹ ਦੇਖੋ, ਢਾਈ ਸੌ ਰੁਪਏ ਦਾ ਕਿੰਨਾ ਵਧੀਆ ਲੋਅਰ ਆ। ਇਹ ਲੇਡੀਜ਼ ਸਮਾਨ ਆ ਸਾਰਾ, ਠੀਕ ਆ। ਚੱਲਦੇ ਆ ਵੀ ਇੱਧਰ ਜੁੱਤੀਆਂ ਦਿਖਾ ਦੇ ਮਾੜੀਆਂ ਜਿਹੀਆਂ। ਆਹ ਦੇਖੋ, ਇੱਧਰ ਵੀ ਜੁੱਤੀਆਂ ਪਈਆਂ ਨੇ ਔਰ ਇੱਧਰ ਵੀ ਪਈਆਂ ਨੇ।
ਇੱਕ ਜੋੜਾ ਦੋ ਸੌ ਦਾ, ਦੋ ਜੋੜੇ ਤਿੰਨ ਸੌ ਦੇ।
ਇੱਕ ਜੋੜਾ ਦੋ ਸੌ ਦਾ, ਜੇ ਦੋ ਲਓਗੇ ਤਾਂ ਬਾਬਾ ਜੀ ਤੁਹਾਨੂੰ ਦੇਣਗੇ ਇੱਕ ਡੇਢ ਸੌ ਦਾ ਲਾ ਕੇ, ਮਤਲਬ ਕਿ ਤਿੰਨ ਸੌ ਦੇ ਦੋ ਦੇ ਦੇਣਗੇ। ਔਰ ਇਹ ਵਾਲੇ ਜੀ, ਇਹ ਚਾਰ ਸੌ ਰੁਪਏ ਦਾ ਜਿਹੜਾ ਮਰਜ਼ੀ ਜੋੜਾ ਲੈ ਲਓ, ਠੀਕ ਹੈ।
ਇਹ ਚਾਰ ਸੌ ਰੁਪਏ।
ਬਾਕੀ ਆ ਦੇਖੋ ਪੂਰੇ, ਹਾਂ ਦਿਖਾ ਦੇ ਐਂਡ ਤੱਕ, ਸਾਰੀ ਲਾਈਨ ਲਾਈਨ ਲੱਗੀ ਪਈ ਆ ਵੀ।
ਇੱਕ ਜੋੜਾ ਦੋ ਸੌ ਦਾ, ਦੋ ਜੋੜੇ ਤਿੰਨ ਸੌ ਦੇ।
ਡਿਜ਼ਾਈਨ ਬਹੁਤ ਨੇ ਇਹਨਾਂ ਕੋਲ ਵੀ, ਬਾਈਆਂ ਕੋਲ ਵੀ, ਔਰ ਰੰਗ ਵੀ ਬਹੁਤ ਜ਼ਿਆਦਾ ਨੇ। ਬਿਲਕੁਲ ਸਸਤਾ ਰੇਟ ਦੇ ਰਹੇ ਨੇ। ਇੱਕ ਲਓਗੇ ਦੋ ਦੋ ਸੌ ਦਾ ਤੇ ਦੋ ਲਓਗੇ ਤਾਂ ਤਿੰਨ ਸੌ ਦਾ ਮਿਲ ਜੂਗਾ। ਉਹ ਬਾਈ ਭਾਜੀ ਕੋਲ ਆਇਆ ਸੀਗਾ। ਭਾਜੀ ਕੀ ਹਾਲ ਹੈ ਜੀ?
ਠੀਕ ਹੈ ਸਰ।
ਵੀਰ ਜੀ ਇਹਨਾਂ ਰੇਟ ਦੱਸਿਓ ਬੱਚਿਆਂ ਦੇ ਜੀ।
ਆ ਢਾਈ ਸੌ ਰੇਂਜ ਹੈ ਜਾਂ ਦੋ ਸੌ ਰੇਂਜ ਹੈ ਜੀ।
ਆਹ ਢਾਈ ਸੌ ਵਾਲੇ ਨੇ ਬਾਈ, ਉਹ ਦੋ ਸੌ ਵਾਲੇ ਨੇ।
ਆ ਤਿੰਨ ਸੌ ਰੇਂਜ ਹੈ, ਸਾਢੇ ਤਿੰਨ ਸੌ ਰੇਂਜ।
ਆਹ ਦੇਖੋ, ਤਿੰਨ ਸੌ ਦਾ ਪੂਰਾ ਸੈੱਟ ਮਿਲ ਜੂ ਤੁਹਾਨੂੰ। ਆਹ ਕਿੰਨਾ ਸੋਹਣਾ ਸੈੱਟ ਆ ਦੇਖੋ। ਔਰ ਇਹ ਕਿੰਨੇ ਦਾ?
ਆ ਡੇਢ ਸੌ ਰੇਂਜ ਹੈ ਜੀ ਉੱਪਰ।
ਆਹ ਉੱਪਰ ਵਾਲੇ ਬੱਚਿਆਂ ਦੇ, ਕੁੜੀਆਂ ਦੇ ਹੈਗੇ ਨੇ, ਬੱਚਿਆਂ ਦੇ ਡੇਢ ਸੌ ਰੁਪਏ ਦਾ, ਜਿਹੜਾ ਮਰਜ਼ੀ ਲੈ ਲਓ। ਔਰ ਲੋਅਰ ਕਿੰਨੇ ਦੀ ਹੈ ਵੀਰ ਜੀ? ਇੱਕ ਇੱਕ ਲੋਅਰ ਹੈ ਡੇਢ ਸੌ ਰੁਪਏ, ਜਿਹੜੀ ਮਰਜ਼ੀ ਲੈ ਲਓ, ਠੀਕ ਹੈ।
ਉਹ ਡੇਢ ਡੇਢ ਦੀ ਸਾਰੀ ਇੱਕੋ ਰੇਟ ਡੇਢ ਸੌ।
ਔਰ ਆਹ ਵਾਲੇ ਜੀ?
ਇਹ ਸਾਢੇ ਤਿੰਨ ਸੌ ਦਾ ਪਾਊਚ ਹੈ ਜੀ, ਡੇਢ ਸੌ ਦੀ ਇੱਕ ਹੈ ਜੀ।
ਅੱਛਾ ਜੀ, ਅੱਛਾ, ਸਾਢੇ ਤਿੰਨ ਸੌ ਰੁਪਏ ਦਾ ਪੂਰਾ ਮਿਲੂਗਾ, ਡੇਢ ਸੌ ਦੀ ਤੁਹਾਨੂੰ ਇਹ ਇੱਕ ਮਿਲੂਗੀ। ਔਰ ਇਹ ਜੀ?
ਇਹ ਡੇਢ ਸੌ ਰੁਪਏ ਦੀ, ਇੱਕ ਸੌ ਪੰਜਾਹ ਰੁਪਏ ਦੀ ਹੈ।
ਇਹ ਡੇਢ ਸੌ ਰੁਪਏ ਦਾ ਜਿਹੜਾ ਮਰਜ਼ੀ ਲੈ ਲਓ ਇੱਕ ਇੱਕ ਪੀਸ ਹੈ ਨਾ, ਠੀਕ ਹੈ ਜੀ। ਔਰ ਨਿੱਕਰ ਜੀ?
ਨਿੱਕਰ ਡੇਢ ਸੌ ਦੀਆਂ ਦੋ ਹੈ ਜੀ।
ਔਰ ਆਹ ਬੜਾ ਸੋਹਣਾ ਲੱਗ ਰਿਹਾ, ਦੱਸੋ ਜੀ ਕਿੰਨੇ ਦਾ?
ਇਹ ਸਾਢੇ ਤਿੰਨ ਸੌ ਰੁਪਏ ਦਾ ਜੀ।
ਇਹ ਸਾਢੇ ਤਿੰਨ ਸੌ ਰੁਪਏ ਦਾ ਬਾਈ ਬੱਚੇ ਦਾ ਸੈੱਟ ਆ, ਦੇਖ ਸਕਦੇ ਹੋ, ਠੀਕ ਆ। ਵੱਡੇ ਦੀ ਲੋਅਰ ਕਿੰਨੇ ਦੀ ਹੈ ਜੀ?
ਇਹ ਦੋ ਸੌ ਰੁਪਏ ਦੀ ਹੈ ਜੀ।
ਆਹ ਪੂਰੀ ਫੁੱਲ ਲੋਅਰ ਆ ਬਾਈ ਦੋ ਸੌ ਰੁਪਏ ਦੀ, ਠੀਕ ਹੈ। ਇਦਾਂ ਹੀ ਤੁਹਾਨੂੰ ਇੱਥੇ ਕੱਪੜੇ ਮਿਲ ਜਾਣਗੇ ਬਾਈਆਂ ਕੋਲ। ਆ ਇਹਨਾਂ ਦਾ ਗਰੋਵਰ ਆ, ਉੱਪਰ ਦਿਖਾ ਇਹਨਾਂ ਦੇ ਗਰੋਵਰ ਸੰਸ ਇਹਨਾਂ ਦੀ ਨਾਮ ਆ ਦੁਕਾਨ ਦਾ, ਠੀਕ ਆ। ਉਧਰੋਂ ਆਉਂਗੇ, ਇੱਧਰੋਂ ਆਪਾਂ ਆਏ ਆ, ਰਾਈਟ ਹੈਂਡ ਤੇ ਪਊਗੀ ਤੁਹਾਨੂੰ ਇਹ ਦੁਕਾਨ, ਠੀਕ ਆ। ਸੋ ਆ ਵੀ ਅੱਗੇ ਚੱਲਦੇ ਹਾਂ, ਕਿਉਂਕਿ ਆ ਦਿਖਾ ਕੇ ਅਲੱਗ ਜਿਹੀ ਆਈਟਮ ਬਾਬਾ ਜੀ ਕੀ ਲਈ ਬੈਠੇ ਨੇ ਜੀ। ਕਿਆ ਚੀਜ਼ ਹੈ ਜੀ ਇਹ? ਟੇਬਲ। ਅੱਛਾ ਬਾਈ, ਜਦੋਂ ਆਪਾਂ ਖਾਣਾ ਖਾਂਦੇ ਆ ਟੇਬਲ ਤੇ ਬੈਠ ਕੇ, ਉੱਥੇ ਵਿਛਾਉਣ ਵਾਸਤੇ ਆਪਣੇ ਥੱਲੇ ਗਿਰ ਜਾਂਦਾ ਕੁਛ ਮਾੜਾ ਮੋਟਾ, ਇਹ ਉੱਥੇ ਵਾਸਤੇ ਰੱਖਣ ਵਾਸਤੇ ਨੇ। ਕਿੰਨੇ ਕਿੰਨੇ ਨੇ ਇਹਦੇ ਵਿੱਚ ਪੀਸ? ਡੇਢ ਸੌ ਦਾ। ਕਿੰਨੇ ਪੀਸ ਨੇ ਜੀ? ਛੇ ਪੀਸ ਨੇ ਬਾਈ, ਡੇਢ ਸੌ ਰੁਪਏ ਦਾ ਮਰਜ਼ੀ ਲੈ ਲਓ, ਠੀਕ ਆ। ਔਰ ਇਹ ਕੀ ਚੀਜ਼ ਹੈ ਜੀ? ਇਹ ਟੇਬਲ ਦਾ ਕੱਪੜਾ ਹੋ ਗਿਆ ਪੂਰੇ ਦਾ। ਇਹ ਕਿੰਨੇ ਦਾ ਜੀ?
ਇੱਕ ਸੌ ਸੱਠ ਰੁਪਏ ਦਾ।
ਇਹ ਇੱਕ ਸੌ ਸੱਠ ਰੁਪਏ। ਦੇਖੋ ਕਿੰਨਾ ਵੱਡਾ ਬਾਈ, ਆਹ ਦੇਖੋ, ਇਦਾਂ ਨਾ ਤੁਹਾਨੂੰ ਇੱਥੇ ਬੜਾ ਵਧੀਆ ਕੱਪੜਾ ਮਿਲ ਜੂਗਾ ਇਹ ਟੇਬਲ ਦਾ ਸਿਰਫ ਡੇਢ ਸੌ ਰੁਪਏ ਦੇ ਵਿੱਚ, ਠੀਕ ਆ। ਔਰ ਉਹ ਦੱਸਿਓ ਜੀ ਕਿੰਨੇ ਕਿੰਨੇ ਦੇ ਨੇ ਜੀ ਮੈਟ? ਉਹ ਚਾਰ ਸੌ ਦਾ ਸੈੱਟ ਕਿੰਨੇ ਹੋਣਗੇ ਉਹਦੇ 'ਚ? ਪੰਜ ਪੀਸ ਹੋਣਗੇ ਬਾਈ, ਚਾਰ ਸੌ ਰੁਪਏ ਦਾ ਪੂਰਾ ਸੈੱਟ ਮਿਲ ਜੂ ਤੁਹਾਨੂੰ ਇੱਥੇ, ਠੀਕ ਆ। ਬਾਕੀ ਇਹਦੇ ਨਾਲ ਹੀ ਬਾਈਆਂ ਦਾ ਜਰਾਬਾਂ ਪਈਆਂ ਨੇ, ਰੁਮਾਲਾਂ ਪਈਆਂ ਨੇ, ਪੌਣੇ ਪਏ ਨੇ, ਠੀਕ ਹੈ। ਇਦਾਂ ਸਮਾਨ ਤੁਸੀਂ ਲੈ ਕੇ ਜਾ ਸਕਦੇ। ਕਿੰਨੇ ਰੁਪਏ ਦੇ ਪੌਣੇ ਨੇ ਅੰਕਲ ਜੀ?
ਪੰਜਾਹ ਰੁਪਏ ਦੇ ਤਿੰਨ ਪੀਸ ਨੇ, ਠੀਕ ਹੈ। ਔਰ ਰੁਮਾਲ ਕਿੰਨੇ ਦਾ ਪੀਸ ਹੈ ਜੀ? ਇਹ ਵੀ ਪੰਜਾਹ ਰੁਪਏ ਦੇ ਤਿੰਨ ਪੀਸ ਤੁਹਾਨੂੰ ਇੱਥੇ ਰੁਮਾਲ ਦੇ ਮਿਲ ਜਾਣਗੇ। ਬਾਕੀ ਇਹਨਾਂ ਕੋਲ ਪਜਾਮੇ ਵੀ ਹੈਗੇ ਨੇ। ਬਾਕੀ ਉਹ ਉਧਰ ਦੇਖ ਲਓ, ਹੋਰ ਬੜਾ ਸਮਾਨ ਪਿਆ ਬਾਈਆਂ ਕੋਲ, ਠੀਕ ਹੈ। ਬਾਕੀ ਆਹ ਦੇਖੋ ਬਾਈ, ਅੰਕਲ ਜੀ ਕੋਲ ਆਇਆ, ਇਹ ਕਹਿ ਰਹੇ ਨੇ ਚਾਰ ਸੌ ਰੁਪਏ ਦਾ ਪੂਰਾ ਸੈੱਟ ਮਿਲ ਜੂ ਤੁਹਾਨੂੰ ਇੱਥੇ ਸੂਟ ਦਾ। ਔਰ ਆਹ ਵਾਲੇ ਬਿਲਕੁਲ ਸਸਤਾ ਰੇਟ ਹੈ, ਇਹ ਕਹਿੰਦੇ ਤੁਹਾਨੂੰ ਤਿੰਨ ਸੌ ਦਾ ਹੀ ਦੇ ਦਾਂਗੇ। ਉਹ ਚਾਰ ਸੌ ਦੇ, ਆਹ ਵਾਲੇ ਤੁਹਾਨੂੰ ਤਿੰਨ ਸੌ ਦੀ ਦੇ ਦਾਂਗੇ। ਬਾਕੀ ਆਹ ਦਿਖਾ ਦੇ ਸਾਰੇ ਕਿੰਨੇ ਕਿੰਨੇ ਦੇ ਨੇ ਜੀ?
ਸਾਢੇ ਪੰਜ ਸੌ ਦਾ ਜੀ ਦੁਪੱਟਾ,
ਇਹ ਦੁਪੱਟੇ ਨੇ ਸਾਰੇ, ਦੁਪੱਟਾ ਸੂਟ ਨਾਲ ਦੁਪੱਟਾ ਦੋਗੇ। ਇਹ ਕਿੰਨੇ ਦਾ ਪੈ ਜਾਊ ਬਾਬੂ? ਇਹ ਬਾਈ ਸਾਢੇ ਪੰਜ ਸੌ ਰੁਪਏ ਦੇ ਨੇ, ਇਹਨਾਂ ਦੇ ਨਾਲ ਚੁੰਨੀ ਮਿਲ ਜੂ ਤੁਹਾਨੂੰ, ਇਹ ਦੇਖ ਸਕਦੇ ਹੋ, ਠੀਕ ਹੈ ਬਾਈ। ਸੋ ਚੱਲਦੇ ਹਾਂ ਅੱਗੇ। ਆ ਦੇਖੋ, ਆਹ ਬਾਕੀ ਆਹ ਚੀਜ਼ਾਂ ਮਿਲ ਜਾਣਗੀਆਂ ਇੱਥੇ। ਆਹ ਦੇਖੋ ਬਰਫ਼ ਜਮਾਉਣ ਵਾਸਤੇ ਬਾਈ ਸੌ ਸੌ ਰੁਪਏ ਦਾ ਸਮਾਨ ਹੈ ਇੱਥੇ, ਜਿਹੜਾ ਮਰਜ਼ੀ ਕੁਛ ਲੈ ਸਕਦੇ ਹੋ। ਚੰਗੀ ਤਰ੍ਹਾਂ ਦਿਖਾ ਦੇ ਕੱਲੀ ਕੱਲੀ ਆਈਟਮ ਕਰਕੇ। ਦੇਖੋ ਬਾਈ, ਸੌ ਰੁਪਏ ਜਿਹੜਾ ਮਰਜ਼ੀ ਲੈ ਲਓ। ਇਹ ਇੱਕ ਰਬੜ ਵਾਲੀਆਂ ਹੁੰਦੀਆਂ, ਉਹ ਹੈਗੀਆਂ?
ਉਹ ਨਹੀਂ ਭਾਜੀ, ਉਹ ਹੈ
ਰਬੜ ਵਾਲੀਆਂ ਨਹੀਂ ਹੈਗੀਆਂ ਯਾਰ।
ਰਬੜ ਵਾਲੀ ਔਰ ਰਬੜ ਥੱਲੋਂ ਖਰਾਬ ਹੋ ਜਾਂਦੀ ਹੈ।
ਅੱਛਾ,
ਇਹ ਵਧੀਆ ਨੇ।
ਹੂੰ, ਇਹ ਕਿੰਨੇ ਦਾ ਦੋ?
ਸੌ ਸੌ ਰੁਪਏ, ਜੋ ਮਰਜ਼ੀ ਲਓ।
ਆਹ ਦੇਖੋ ਗੂ, ਆਹ ਸੌ ਰੁਪਏ ਦਾ ਇੱਕ ਆ ਔਰ ਇਹ ਸੌ ਰੁਪਏ ਦੋ ਮਿਲਣਗੇ ਤੁਹਾਨੂੰ ਇਦਾਂ ਦੇ। ਇਹਦੇ ਛੋਟੀਆਂ ਟੁਕੜੀਆਂ ਹੋਣਗੀਆਂ, ਇਹ ਵੱਡੀਆਂ ਹੋਣਗੀਆਂ। ਮੈਂ ਸੋਚ ਰਿਹਾ ਲਿੱਤਾ ਜਾਵੇ ਵੈਸੇ, ਹਨਾ। ਚਲੋ ਕੋਈ ਨਹੀਂ, ਦੇਖਦੇ ਹਾਂ। ਬਾਕੀ ਆ ਦਿਖਾ ਦੇ ਹੋਰ। ਆਹ ਇਦਾਂ ਇਦਾਂ ਚੌਪਰ ਇਦਾਂ ਚੱਲਦਾ ਇਹ, ਗਾੜ ਦਾੜ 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 ਚੱਲਦਾ ਇਹ, ਠੀਕ ਹੈ। ਬਾਕੀ ਆ ਸਾਰੀਆਂ ਚੀਜ਼ਾਂ ਤੁਹਾਨੂੰ ਇੱਥੇ ਸੌ ਰੁਪਏ ਦੀਆਂ ਮਿਲ ਜਾਣਗੀਆਂ, ਠੀਕ ਆ। ਬਾਕੀ ਆ ਦੇਖੋ ਬਾਈ, ਲੇਡੀਜ਼ ਵਾਲੇ ਸਾਰਾ ਸਮਾਨ ਮਿਲ ਜੂ ਇੱਥੇ ਤੁਹਾਨੂੰ। ਆਹ ਟੌਪ ਮਿਲੂਗਾ ਤੁਹਾਨੂੰ ਇੱਥੇ ਢਾਈ ਸੌ ਰੁਪਏ ਦਾ, ਕਿੰਨਾ ਸੋਹਣਾ ਟੌਪ ਆ। ਆਹ ਟੌਪ ਦੇਖੋ, ਸਾਰੇ ਢਾਈ ਢਾਈ ਸੌ ਰੁਪਏ ਦਾ ਤੁਹਾਨੂੰ ਇੱਥੇ ਜਿਹੜਾ ਮਰਜ਼ੀ ਲੈ ਕੇ ਜਾ ਸਕਦੇ ਹੋ, ਠੀਕ ਹੈ। ਕੀ ਨਾਮ ਆ ਬਾਈ ਦੁਕਾਨ ਦਾ?
ਏਸੀ ਮਾਰਕੀਟ ਦੇ ਬਾਹਰ ਵੀਰੇ, ਐਂਟਰੀ ਦੇ ਬਾਹਰ।
ਏਸੀ ਮਾਰਕੀਟ ਦੇ ਬਾਹਰ, ਓਕੇ। ਤੇ ਆਹ ਦੇਖ ਸਕਦੇ ਹੋ, ਆਹ ਦਿਖਾ ਦੇ ਬਾਈ ਇੱਧਰ, ਸਾਰੇ ਢਾਈ ਢਾਈ ਸੌ ਰੁਪਏ ਜਿਹੜਾ ਮਰਜ਼ੀ ਲੈ ਕੇ ਜਾ ਸਕਦੇ ਹੋ। ਆਹ ਦੇਖੋ, ਸਾਰੇ ਢਾਈ ਢਾਈ ਸੌ ਰੁਪਏ ਦੇ ਨੇ। ਉੱਪਰ ਦਿਖਾ ਦੇ ਇੱਕ ਵਾਰੀ, ਉਹ ਵੀ ਢਾਈ ਢਾਈ ਸੌ ਰੁਪਏ ਦੇ। ਔਰ ਆਹ ਬਾਹਰ ਵਾਲੀ ਸਾਈਡ ਦੇਖੋ, ਆਹ ਵੀ ਸਾਰੇ ਢਾਈ ਢਾਈ ਸੌ ਰੁਪਏ ਦਾ। ਆਹ ਲੋਅਰ ਕਿੰਨਾ ਵੀਰ ਜੀ? ਲੋਅਰ ਵੀ ਢਾਈ ਸੌ ਰੁਪਏ ਦੀ ਤੁਹਾਨੂੰ। ਇਹਦਾ ਕਿੰਨਾ ਹੋਣਾ ਲੋਅਰ ਆ ਦੇਖੋ, ਢਾਈ ਸੌ ਰੁਪਏ ਦਾ ਸਿਰਫ। ਥੋੜ੍ਹੀ ਜਿਹੀ ਤਾਂ ਜਵੈਲਰ ਦੀ ਇੱਕ ਛੋਟੀ ਜਿਹੀ ਦੁਕਾਨ ਮਿਲੀ ਸਾਨੂੰ ਇੱਥੇ, ਦੇਖ ਸਕਦੇ ਹੋ ਇੱਥੇ ਕਿੰਨਾ ਸੋਹਣਾ ਸੈੱਟ ਹੈ। ਇਹ ਕਿੰਨੇ ਦਾ ਜੀ? ਹਾਂਜੀ, ਇਹ ਚਾਰ ਸੌ ਰੁਪਏ ਤੁਹਾਨੂੰ ਆਹ ਸੈੱਟ ਮਿਲ ਜੂਗਾ, ਬੜਾ ਸੋਹਣਾ ਲੱਗ ਰਿਹਾ। ਔਰ ਇਹ ਸੈੱਟ ਕਿੰਨੇ ਦਾ ਜੀ ਮਿਲ ਕੜੇ ਦਾ? ਇਹ ਤਿੰਨ ਸੌ ਰੁਪਏ ਦਾ ਮਿਲ ਜੂਗਾ ਤੁਹਾਨੂੰ ਇੱਥੇ। ਔਰ ਇਹ ਵਾਲੇ ਕਿੰਨੇ ਕਿੰਨੇ ਦੇ ਨੇ? ਇਹ ਦੋ ਸੌ ਰੁਪਏ ਦਾ। ਔਰ ਇਹ ਵਾਲਾ ਇਹ ਦੋ ਸੌ, ਮਤਲਬ ਦੋ ਸੌ, ਤਿੰਨ ਸੌ, ਚਾਰ ਸੌ ਤੱਕ ਤੁਹਾਨੂੰ ਇੱਥੇ ਹਰ ਆਈਟਮ ਮਿਲ ਸਕਦੀ ਹੈ, ਠੀਕ ਆ। ਆਹ ਦੇਖੋ, ਇਦਾਂ ਦੇ ਸੈੱਟ ਵੀ ਮਿਲ ਜਾਣਗੇ, ਹੱਥਾਂ 'ਚ ਪਾਉਣ ਲਈ ਮਿਲ ਜਾਣਗੇ, ਆਹ ਮਿਲ ਜਾਣਗੇ, ਚੈਨਾਂ ਚੂਨਾਂ ਮਿਲ ਜਾਣਗੀਆਂ ਇੱਥੇ, ਠੀਕ ਆ। ਆਹ ਦੇਖ ਸਕਦੇ ਹੋ ਬਾਈ, ਇਹ ਆ ਸੇਵਾ ਜਵੈਲਰ, ਇਹਦੇ ਸਾਹਮਣੇ ਇੱਕ ਦੁਕਾਨ ਲੱਗੀ ਹੋਈ ਹੈ, ਹਰ ਸੰਡੇ ਲੱਗਦੀ ਹੈ। ਇਹ ਬੈੱਡ ਦੇ ਸ਼ੀਟ ਦੇ ਰਹੇ ਨੇ ਡਬਲ ਬੈੱਡ ਦੀ, ਇਹ ਹੈ ਤਿੰਨ ਸੌ ਰੁਪਏ ਦੀ। ਔਰ ਇਹਨਾਂ ਜਿਹੜੀ ਵੀ ਮਰਜ਼ੀ ਲੈ ਲਓ, ਡਬਲ ਬੈੱਡ ਦੀ ਹੈ, ਇਹ ਹੋਊਗੀ ਚਾਰ ਸੌ ਦੀ। ਇੱਕੇ ਕਹਿ ਰਹੇ ਨੇ ਇਲਾਸਟਿਕ ਵਾਲੀ ਵੀ ਮਿਲ ਜੂ ਤੁਹਾਨੂੰ। ਇਲਾਸਟਿਕ ਵਾਲੀ ਕਿਹੜੀ ਹੈ ਜੀ? ਇਲਾਸਟਿਕ ਵਾਲੀ ਮਿਲ ਜੂਗੀ, ਇਲਾਸਟਿਕ ਬੈੱਡ ਦੇ ਉੱਪਰ ਆਪਣੇ ਫਿੱਟ ਹੋ ਜੂਗੀ, ਪੂਰੀ ਇਲਾਸਟਿਕ ਹੁੰਦੀ ਹੈ ਚਾਰੇ ਕੋਨੇ ਤੇ। ਆਹ ਵਾਲੀ ਦੇਖੋ, ਇਹ ਇਲਾਸਟਿਕ ਵਾਲੀ ਚਾਦਰ ਆ, ਇਹ ਤੁਹਾਨੂੰ ਮਿਲ ਜੂਗੀ ਇੱਥੇ ਸਾਢੇ ਤਿੰਨ ਸੌ ਰੁਪਏ ਦੀ ਸਿਰਫ। ਔਰ ਆਹ ਪੈਂਟਾਂ ਨੇ, ਜਿਹੜੀ ਮਰਜ਼ੀ ਪੈਂਟ ਲੈ ਲਓ ਪੰਜ ਸੌ ਰੁਪਏ ਦੀ, ਹਰ ਇੱਕ ਜੀਨਸ ਦੀ ਤੁਹਾਨੂੰ ਇੱਥੇ ਪੈਂਟ ਮਿਲ ਜੂਗੀ, ਠੀਕ ਹੈ। ਤੇ ਐਸੀ ਆਪਾਂ ਦੇਖੋ ਬਾਈ ਇੱਥੇ ਲੋਅਰ ਦੇ ਰਹੇ ਨੇ, ਜਿਹੜੀ ਮਰਜ਼ੀ ਲੋਅਰ ਲੈ ਲਓ ਦੋ ਸੌ ਰੁਪਏ ਦੀ।
ਠੀਕ ਹੈ। ਔਰ ਪਜਾਮਾ ਲੈ ਲਓ ਕੁੜੀਆਂ ਵਾਲਾ, ਜਿਹੜਾ ਮਰਜ਼ੀ ਦੋ ਸੌ ਰੁਪਏ ਦਾ, ਠੀਕ ਆ। ਉਹ ਪੂਰਾ ਸੈੱਟ ਮਿਲ ਜੂ ਤੁਹਾਨੂੰ ਇੱਥੇ ਚਾਰ ਸੌ ਰੁਪਏ ਦਾ, ਜਿਹੜਾ ਮਰਜ਼ੀ ਰਾਤ ਨੂੰ ਪਾ ਲਓ, ਦਿਨੇ ਘਰੇ ਪਾ ਲਓ, ਜਿਵੇਂ ਮਰਜ਼ੀ ਪਾ ਲਓ, ਠੀਕ ਆ। ਆਹ ਕੁੜਤੇ ਨੇ, ਛੋਟੇ ਛੋਟੇ ਕੁੜਤੇ ਨੇ, ਟੌਪ ਜਿੱਦਾਂ ਹੁੰਦੇ ਨੇ। ਆਹ ਦੇਖੋ ਕੁੜਤੀਆਂ ਨੇ, ਅੱਛਾ ਕੁੜਤੇ ਨੇ ਬਾਈ। ਇਹ ਇਹ ਕਿੰਨੇ ਦਾ ਜੀ? ਇਹ ਵੀ ਤੁਹਾਨੂੰ ਇੱਥੇ ਦੋ ਸੌ ਰੁਪਏ ਦਾ ਮਿਲ ਜੂਗਾ। ਕਿੰਨਾ ਸੋਹਣਾ ਸੂਟ ਆ, ਉਹ ਕੁੜਤੀ ਆ, ਠੀਕ ਹੈ। ਇੱਦਾਂ ਤੁਹਾਨੂੰ ਇੱਥੇ ਸਮਾਨ ਮਿਲ ਜੂਗਾ। ਬਾਕੀ ਸਕਰਟਾਂ ਨੇ, ਆਹ ਦੇਖੋ, ਇਹ ਕਿੰਨੇ ਦਾ ਵੀ? ਦੋ ਸੌ ਰੁਪਏ ਦਾ। ਇਹ ਵੀ ਦੋ ਸੌ ਰੁਪਏ ਦਾ ਬਾਈ। ਸਾਰਾ ਕੁਝ ਦੋ ਸੌ, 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 ਦੋ ਸੌ ਦੇਖ ਸਕਦੇ ਹੋ, ਠੀਕ ਹੈ। ਬਾਕੀ ਇੱਧਰ ਪੰਜ ਸੌ ਰੁਪਏ ਦੀ ਪੂਰੀ ਸੇਲ ਲੱਗੀ ਹੋਈ ਆ ਜੀਨਸ ਦੀ, ਜਿਹੜੀ ਮਰਜ਼ੀ ਪੈਂਟ ਲੈ ਲਓ ਬਾਈਆਂ ਕੋਲੋਂ, ਕੁੜੀਆਂ ਵਾਲੀ ਲੈ ਲਓ ਭਾਵੇਂ ਮੁੰਡਿਆਂ ਵਾਲੀ ਲੈ ਲਓ, ਸਾਰੇ ਤੁਹਾਨੂੰ ਇੱਥੇ ਪੰਜ ਪੰਜ ਸੌ ਰੁਪਏ ਦੇ ਮਿਲ ਜਾਣਗੀਆਂ, ਠੀਕ ਹੈ। ਬਾਈ ਵੀਰ ਜੀ, ਉੱਪਰ ਵਾਲੇ ਕਿੰਨੇ ਕਿੰਨੇ ਦੇ ਨੇ?
ਵੀਰੇ ਅਲੱਗ ਅਲੱਗ ਰੇਟ ਹੈ।
ਇਹ ਦੋ ਦਾ ਦੱਸ ਦਿਓ ਪਹਿਲੇ ਦਾ।
ਇਹ ਵੀਰੇ ਚਾਰ ਸੌ, ਸਾਢੇ ਚਾਰ ਸੌ ਲੱਗ।
ਅੱਛਾ, ਮਤਲਬ ਚਾਰ ਸੌ ਪੰਜ ਸੌ ਤੱਕ ਤੁਹਾਨੂੰ ਇੱਥੇ ਟੌਪ ਵੀ ਮਿਲ ਜੂਗਾ ਔਰ ਇੱਕ ਪੈਂਟ ਵੀ ਮਿਲ ਜੂਗੀ ਪੰਜ ਸੌ ਰੁਪਏ ਦੀ, ਠੀਕ ਆ। ਆ ਬਾਈ ਖੜੇ ਨੇ ਬਾਈ, ਕੈ ਰੁਪਏ ਦਾ ਵੀਰ ਜੀ?
ਪਾਰਟੀ ਵੇਅਰ ਸੂਟ ਹੈ ਜੀ, ਪੰਜ ਸੌ ਰੁਪਏ ਸੇਲ ਹੈ ਜੀ।
ਅੱਛਾ ਬਾਈ, ਪਾਰਟੀ ਪੂਟੀਆਂ ਦੇ ਪਾ ਸਕਦੇ ਹੋ, ਵਿਆਹਾਂ ਸ਼ਾਦੀਆਂ 'ਚ ਪਾ ਸਕਦੇ ਹੋ, ਜਿਹੜਾ ਮਰਜ਼ੀ ਸੂਟ ਲੈ ਲਓ।
ਪੰਜ ਸੌ ਰੁਪਏ ਸੇਲ ਹੈ।
ਪੂਰਾ ਕਢਾਈ ਵਾਲੇ ਸੂਟ ਨੇ, ਪੂਰੇ ਵਧੀਆ ਕੁਆਲਿਟੀ ਦੇ ਨੇ, ਠੀਕ ਆ। ਦੇਖ ਸਕਦੇ ਹੋ, ਕੱਪੜਾ ਹੱਥ ਲਾ ਕੇ ਦੇਖ ਸਕਦੇ ਹੋ।
ਆਹ ਕਾਟਨ ਦੁਪੱਟੇ ਦੇ ਨਾਲ
ਇਹ ਪੰਜ ਪੰਜ ਸੌ ਰੁਪਏ ਦਾ ਜਿਹੜਾ ਮਰਜ਼ੀ ਲੈ ਲਓ ਹੈ, ਪਰ ਉਹ ਵੀ ਪੰਜ ਸੌ ਰੁਪਏ ਦਾ। ਆਹ ਦੇਖੋ ਕਿੰਨੇ ਸੋਹਣੇ ਸੋਹਣੇ ਸੂਟ ਪਏ ਨੇ, ਪੂਰੇ ਪੱਕੇ ਪੰਜ ਸੌ ਕਿ ਘੱਟ ਵੱਧ ਵੀ ਲਾ ਦਿੰਦੇ ਹੋ?
ਹਾਂਜੀ, ਕੋਈ ਵੀ ਲੈ ਲਓ। ਪੰਜ ਸੌ ਰੁਪਏ ਸੇਲ।
ਅੱਛਾ, ਪੂਰੀ ਫਿਕਸ ਸੰਡੇ ਸੇਲ ਲੱਗਦੀ ਹੈ ਇਹਨਾਂ ਦੀ, ਪੰਜ ਸੌ ਰੁਪਏ ਜਿਹੜਾ ਮਰਜ਼ੀ ਸੂਟ ਲੈ ਸਕਦੇ ਹੋ, ਠੀਕ ਹੈ ਜੀ। ਅੱਗੇ ਆਇਆ ਸੀ ਮੈਂ ਬਾਈਆਂ ਕੋਲ, ਬਾਈ ਜੀ ਲੈ ਲਓ ਬਾਈ। ਆਹ ਦੇਖ ਸਕਦੇ ਹੋ ਕਿੰਨੀ ਸੋਹਣੀ ਸ਼ਰਟ ਟੀ ਸ਼ਰਟ ਪਈ ਆ। ਇੱਦਾਂ ਦੀਆਂ ਟੀ ਸ਼ਰਟਾਂ ਨੇ ਇੱਥੇ, ਕਾਟਨ ਦੇ ਵਿੱਚ ਨੇ, ਲਾਈਕਰਾ ਚ ਵੀ ਨੇ, ਸਾਰੀਆਂ 'ਚ ਮਿਲ ਜਾਣਗੇ ਤੁਹਾਨੂੰ। ਇੱਥੇ ਡਿਜ਼ਾਈਨ ਮਿਲ ਜਾਣਗੇ ਬਹੁਤ ਜ਼ਿਆਦਾ ਤੁਹਾਨੂੰ ਇੱਥੇ, ਠੀਕ ਆ। ਦੋ ਦੋ ਸੌ ਰੁਪਏ ਦੇ। ਆਹ ਦੇਖੋ, ਆਹ ਵੀ ਦੋ ਸੌ ਰੁਪਏ ਦੀ, ਆਹ ਵੀ ਦੋ ਸੌ ਰੁਪਏ ਦੀ ਹੈ ਨਾ। ਇੱਦਾਂ ਤੁਹਾਨੂੰ ਇਹਨਾਂ ਕੋਲ ਟੀ ਸ਼ਰਟਾਂ ਮਿਲ ਜਾਣਗੀਆਂ ਦੋ ਦੋ ਸੌ ਰੁਪਏ ਦੀਆਂ। ਬਾਕੀ ਖਿਡੌਣੇ ਵਗੈਰਾ ਮਿਲ ਜਾਣਗੇ। ਬਾਕੀ ਇੱਧਰ ਸੂਟ ਫਿਰ ਆ ਗਏ, ਇੱਦਾਂ ਦੇ ਸੂਟ ਮਿਲ ਜਾਣਗੇ ਤੁਹਾਨੂੰ ਸਸਤੇ ਰੇਟਾਂ 'ਤੇ। ਮਤਲਬ ਕਿ ਮੁੱਕਦੀ ਗੱਲ ਇਹ ਹੈ, ਸੰਡੇ ਨੂੰ ਆਓ ਇੱਥੇ, ਫ੍ਰੀ ਹੁੰਦੇ ਹੋ, ਘਰਾਂ 'ਚ ਤੁਹਾਨੂੰ ਸਭ ਨੂੰ ਛੁੱਟੀਆਂ ਹੁੰਦੀਆਂ ਨੇ, ਠੀਕ ਹੈ। ਟਾਈਮ ਕੱਢ ਕੇ ਆਓ, ਪਾਪੜ ਖਾਓ। ਪਾਪੜ ਨਹੀਂ ਖਾਣੇ, ਪਾਪੜ ਬਾਅਦ ਚੋਂ ਖਾਣੇ ਨੇ, ਪਹਿਲਾਂ ਆਪਣਾ ਸਮਾਨ ਖਰੀਦੋ, ਬਿਲਕੁਲ ਸਸਤਾ ਸਮਾਨ ਖਰੀਦੋ, ਬੈਗ ਖਰੀਦੋ। ਉਹ ਦੇਖੋ ਇੱਦਾਂ ਭੀੜ ਲੱਗਦੀ ਆ ਦੁਕਾਨਾਂ 'ਤੇ। ਦਿਖਾਉਣਾ ਤੁਹਾਨੂੰ ਕਿੰਨਾ ਰੇਟ ਹੈ ਇਹਨਾਂ ਦਾ। ਕਿੰਨੇ ਸੈੱਟ ਦੇ ਰਹੇ ਹੋ ਭਾਜੀ? ਦੋ ਸੌ ਰੁਪਏ ਦਾ ਪੂਰਾ ਸੈੱਟ ਦੇ ਰਹੇ ਨੇ ਬਾਈ। ਆ ਦੇਖੋ ਕਿੰਨੇ ਸੋਹਣੇ ਸੋਹਣੇ ਸੈੱਟ ਨੇ, ਉਹ ਦੇਖੋ ਬਾਈਆਂ ਕੋਲ ਆ ਉੱਪਰ ਵੀ ਪਏ ਨੇ ਸਾਰੇ। ਇਹ ਦੋ ਦੋ ਸੌ ਰੁਪਏ ਸੈੱਟ ਮਿਲ ਜਾਣਗੇ ਤੁਹਾਨੂੰ ਇੱਥੇ ਬੱਚਿਆਂ ਦੇ, ਠੀਕ ਹੈ। ਬਾਕੀ ਇਧਰ ਸੂਟਾਂ ਦੀ ਦੁਕਾਨ ਇੱਕ ਹੋਰ ਆ ਗਈ ਬਾਈਆਂ ਦੀ, ਮਹਿੰਦੀ ਹਾਊਸ ਦੇ ਬਾਹਰਲੀ ਸਾਈਡ ਤੇ ਸੂਟ ਮਿਲਦੇ ਨੇ। ਕਿੰਨੇ ਦਾ ਦੇ ਰਹੇ ਵੀਰ ਜੀ? ਕਿੰਨੇ ਦਾ?
ਇਹ ਪੰਜ ਸੌ ਹੈ ਜੀ, ਇਹ ਤਿੰਨ ਸੌ ਰੁਪਏ ਦੋਨੋਂ ਰੇਟ।
ਬਾਕੀ ਆ ਪੰਜ ਸੌ ਰੁਪਏ ਦਾ ਦੇਖ ਦੇਖ ਸਕਦੇ ਹੋ, ਜਿਹੜਾ ਮਰਜ਼ੀ ਲੈ ਲੈਣਾ ਚੋਂ। ਪਰ ਇਹ ਕਿੰਨੇ ਕਿੰਨੇ ਦੇ ਨੇ?
ਇਹ ਤਿੰਨ ਸੌ ਰੁਪਏ ਸਾਰੇ।
ਇਹ ਤਿੰਨ ਤਿੰਨ ਸੌ ਦੇ ਨੇ ਬਾਈ। ਆਹ ਦੇਖੋ ਇਦਾਂ ਦੇ ਸੂਟ ਨੇ ਇਹਨਾਂ ਕੋਲ, ਡਿਜ਼ਾਈਨ ਵਧੀਆ ਨੇ ਇਹਨਾਂ ਦੇ ਵੀ, ਕਲਰ ਵਗੈਰਾ ਬਹੁਤ ਜ਼ਿਆਦਾ ਨੇ, ਕਢਾਈ ਵਾਲੇ ਸੂਟ ਨੇ ਪੂਰੇ। ਆਹ ਦੇਖੋ ਚਮਕਾ ਮਾਰ ਰਹੇ ਨੇ ਪੂਰੇ ਸੂਟ। ਤਿੰਨ ਤਿੰਨ ਸੌ ਰੁਪਏ ਦਾ ਕੀ ਆਉਂਦਾ? ਦੇਖੋ ਬਾਈ ਤੁਹਾਨੂੰ ਪੂਰਾ ਸੂਟ ਹੀ ਦੇ ਦੇਣਗੇ, ਪੰਜ ਸੌ ਰੁਪਏ ਦਾ ਆਹ ਵਾਲੇ ਸੂਟ ਦੇ ਦੇਣਗੇ। ਸੋ ਬਾਈ ਤੁਸੀਂ ਦੇਖ ਸਕਦੇ ਹੋ ਇੰਨੀ ਧੁੱਪ ਦੇ ਵਿੱਚ ਫਿਰ ਕੇ ਤੁਹਾਨੂੰ ਵੀਡੀਓ ਦਿਖਾਈ ਆ ਅਸੀਂ ਨੇ, ਠੀਕ ਆ। ਅਗਰ ਤੁਸੀਂ ਇਹ ਵੀਡੀਓ ਨੂੰ ਬਹੁਤ ਬਹੁਤ ਲਾਈਕ ਕਰੋਗੇ, ਸ਼ੇਅਰ ਕਰੋਗੇ, ਤਾਂ ਇੱਥੇ ਆਪਾਂ ਹਰ ਸੰਡੇ ਆਇਆ ਕਰਾਂਗੇ, ਦਿਖਾਇਆ ਕਰਾਂਗੇ ਤੁਹਾਨੂੰ ਇੱਥੇ ਹਰ ਸੰਡੇ ਕੀ ਨਵੀਂ ਆਈਟਮ ਆਈ ਆ, ਕਿੰਨਾ ਕੁ ਰੇਟ ਘਟਿਆ, ਕਿੰਨਾ ਕੁ ਰੇਟ ਵਧਿਆ, ਠੀਕ ਆ। ਬਾਕੀ ਗਰਮੀ ਬਹੁਤ ਜ਼ਿਆਦਾ ਆ ਰਹੀ ਆ ਇਸ ਟਾਈਮ। ਹੁਣ ਆਪਾਂ ਚੱਲਦੇ ਹਾਂ, ਵੀਡੀਓ the and ਕਰਦੇ ਹਾਂ। ਵੀਡੀਓ ਵਧੀਆ ਲੱਗੀ ਹੋਵੇ ਤਾਂ ਸ਼ੇਅਰ ਕਰ ਦਿਓ। ਸੋ ਮਿਲਦੇ ਹਾਂ ਅਗਲੇ ਵੀਡੀਓ 'ਚ, ਉਦੋਂ ਤੱਕ ਬਾਏ ਬਾਏ।